ਅੱਜ ਮੈਂ ਪਹੁੰਚੀ ਹਾਂ ਜੀ ਖਰੜ ਦੇ ਵਿੱਚ, ਧਰਮਿੰਦਰ ਬਾਈ ਜੀ ਦੇ ਨਾਲ ਮੁਲਾਕਾਤ ਕਰਾਉਂਗੀ। ਇਹ ਅੱਛੇ ਇੱਕ ਫਰਮ ਦੇ ਨਾਲ ਕੰਮ ਕਰਦੇ ਸੀ, ਚੰਗੀ ਇਹਨਾਂ ਦੀ ਤਨਖਾਹ ਸੀ, ਪਰ ਤਨਖਾਹ ਲੈਣਾ ਇਹਨਾਂ ਨੂੰ ਗਵਾਰਾ ਨਹੀਂ ਲੱਗਿਆ। ਸੈਲਫ ਸੈਟੀਸਫੈਕਸ਼ਨ ਹੋਣ ਨਾ ਕਰਕੇ ਇਹਨਾਂ ਨੇ ਆਰਗੈਨਿਕ ਖੇਤੀ ਕਰਨੀ ਸ਼ੁਰੂ ਕਰ ਦਿੱਤੀ, ਜਿਹੜੀ ਕਿ ਬਹੁਤ ਜ਼ਿਆਦਾ ਮਸ਼ਹੂਰ ਹੋ ਰਹੀ ਹੈ।
ਦੇਖੋ ਜੀ, ਜੋਬ ਮੈਂ ਕਰਦਾ ਸੀ, ਮੈਂ ਪੰਦਰਾਂ ਸਾਲ ਜੋਬ ਕੀਤੀ ਹੈ ਜੀ। ਇਸ ਤੋਂ ਪਹਿਲਾਂ ਏ ਸੀ 'ਚ ਬੈਠ ਕੇ ਲੈਪਟਾਪ 'ਤੇ ਜੋਬ ਸੀ, ਕਿਉਂਕਿ ਮੇਰਾ ਮੈਨੇਜਰ ਲੈਵਲ ਦਾ ਵਰਕ ਸੀ। ਕਈ ਹਰਡਲਸ ਆਉਂਦੇ ਨੇ, ਪ੍ਰੋਬਲਮਸ ਆਉਂਦੀਆਂ ਨੇ, ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ ਜੀ ਕਿ ਕਿੱਥੇ ਤੂੰ ਏ ਸੀ ਦਾ ਕੰਮ ਛੱਡ ਕੇ ਇਹ ਗੋਹੇ ਦੇ ਵੱਲ ਵੱਧ ਗਿਆ। ਬਟ ਮੈਨੂੰ ਗੋਹੇ ਦੇ ਵਿੱਚ ਕਾਲਾ ਸੋਨਾ ਦਿਖਦਾ ਸੀ। ਖਾਦ ਨੂੰ ਅਸੀਂ ਬਲੈਕ ਗੋਲਡ ਕਹਿੰਦੇ ਨੇ ਜੀ। ਪਰ ਦੇਖੋ, ਪੰਦਰਾਂ ਸਾਲ ਮੈਂ ਜੋਬ ਕੀਤੀ ਹੈ ਜੀ ਅਤੇ ਮੈਂ ਮਾਈਂਡਲੀ ਸੈਟਿਸਫੈਕਸ਼ਨ ਮੇਰੇ 'ਚ ਨਹੀਂ ਸੀ। ਸ਼ੀਸ਼ੇ ਅੱਗੇ ਖੜ੍ਹ ਕੇ ਮੈਂ ਇਹੀ ਪੁੱਛਿਆ ਕਿ ਤੂੰ ਕੀ ਕੀਤਾ ਪੰਦਰਾਂ ਸਾਲਾਂ 'ਚ? ਠੀਕ ਹੈ ਜੀ, ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਫਿਰ ਮੈਂ ਸੋਚਿਆ ਕਿ ਹੁਣ ਜੋਬ ਨਹੀਂ ਕਰਨੀ, ਕਿਸੇ ਬਿਜ਼ਨਸ ਵੱਲ ਜਾਵਾਂਗਾ, ਕਿਉਂਕਿ ਬਿਜ਼ਨਸ ਦਾ ਇਹ ਹੈ ਕਿ ਦੋ ਤੋਂ ਤਿੰਨ ਸਾਲ ਜੇ ਮੈਂ ਮਿਹਨਤ ਕਰਾਂਗਾ ਤਾਂ ਉਹ ਰਿਜ਼ਲਟ ਦਊਗੀ, ਹੈ ਨਾ ਜੀ। ਜੋਬ 'ਚ ਕੀ ਹੈ ਕਿ ਤੁਹਾਡੀ ਜਿਹੜੀ ਫਾਈਨੈਂਸ਼ੀਅਲੀ ਗੇਨ ਹੈ ਉਹ ਇੱਕ ਲਿਮਿਟਡ ਹੈ, ਹੈ ਨਾ ਜੀ। ਸਪੋਜ਼ ਟੂ ਬੀ ਮੇਰੀ ਤੀਹ ਹਜ਼ਾਰ ਰੁਪਏ ਸੈਲਰੀ ਸੀ, ਮੈਂ ਦਸ ਸਾਲਾਂ 'ਚ ਕਿੱਥੇ ਪਹੁੰਚ ਜਾਂਦਾ? ਚਾਲੀ ਹਜ਼ਾਰ 'ਤੇ, ਹੈ ਨਾ ਜੀ, ਵੱਧ ਤੋਂ ਵੱਧ ਪੰਜਾਹ ਹਜ਼ਾਰ। ਬਟ ਉੱਥੇ ਕੀ ਹੈ ਕਿ ਜਦੋਂ ਆਪਾਂ ਜੋਬ ਕਰਦੇ ਹਾਂ, ਜੇ ਪੰਜਾਹ ਹਜ਼ਾਰ ਮੈਨੂੰ ਦੇਣ ਤੋਂ ਪਹਿਲਾਂ ਬੌਸ ਇਹ ਸੋਚੇਗਾ ਕਿ ਆਪਾਂ ਇਹਦੀ ਜਗ੍ਹਾ ਦੋ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਨਵੇਂ ਫਰੈਸ਼ਰ ਰੱਖ ਲਈਏ, ਹੈ ਨਾ ਜੀ, ਇਸ ਤੋਂ ਹੀ ਸਿਖਾ ਲਾਂਗੇ ਉਸਨੂੰ, ਠੀਕ ਹੈ ਜੀ। ਅਤੇ ਕਹਿਣ ਦਾ ਮਤਲਬ ਉਹ 'ਚ ਇੱਕ ਗਰੋਥ ਓਨੀ ਨਹੀਂ ਹੈ। ਜਿਹੜਾ ਇਹ ਬਿਜ਼ਨਸ ਨੇ ਜੀ ਵਰਮੀ ਕੰਪੋਸਟ, ਉਹ ਬੜੇ ਹੀ ਛੋਟੇ ਲੈਵਲ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ, ਬੜੇ ਹੀ ਘੱਟ ਫਾਈਨਾਂਸ ਤੋਂ ਸ਼ੁਰੂ ਕਰ ਸਕਦੇ ਹੋ। ਇਹ 'ਚ ਕੋਈ ਐਡਾ ਵੱਡਾ ਇਨਫਰਾਸਟਰਕਚਰ ਨਹੀਂ ਹੈ ਕਿ ਜਿਹਤੇ ਤੁਹਾਨੂੰ ਪੈਸਾ ਲਾਉਣਾ ਪਏ। ਅਤੇ ਫਿਰ ਮੈਂ ਸੋਚ ਲਿਆ ਕਿ ਇਸੇ ਕੰਮ ਵੱਲ ਜਾਣਾ ਚਾਹੀਦਾ। ਇੱਕ ਤਾਂ ਇਹ 'ਚ ਫਾਈਨੈਂਸ਼ੀਅਲੀ ਜਿਹੜਾ ਬਜਟ ਸੀ ਉਹ ਬੜਾ ਘੱਟ ਸੀ, ਅਤੇ ਦੂਜਾ ਜੀ ਇੱਕ ਕੁਦਰਤ ਨਾਲ ਜੁੜਿਆ ਹੋਇਆ ਕੰਮ ਸੀ। ਦੇਖੋ ਜੀ, ਜਿਵੇਂ ਮੇਰੀ ਤੀਹ ਹਜ਼ਾਰ ਰੁਪਏ ਸੈਲਰੀ ਸੀ ਅਤੇ ਮੈਂ ਅੱਜ ਕਹਿ ਸਕਦਾ ਕਿ ਤਿੰਨ ਗੁਣਾ ਇਨਕਮ ਹੈਗੀ ਹੈ। ਅਤੇ ਇਹਦੇ ਵਾਸਤੇ ਦਰਸ਼ਕਾਂ ਨੂੰ ਮੈਂ ਦੱਸਦਾ ਕਿ ਸਭ ਤੋਂ ਬੈਸਟ ਜਿਹੜੀ ਬਰੀਡ ਹੈ ਜੀ ਉਹ ਐਸੀਨੀਆ ਫੈਟੀਡਾ ਜਿਹਦਾ ਇੰਗਲਿਸ਼ ਨਾਮ ਹੈ ਜੀ, ਅਤੇ ਵੈਸੇ ਇਹਨੂੰ ਰੈੱਡ ਵਾਰਮ ਜਾਂ ਆਸਟ੍ਰੇਲੀਅਨ ਕੈਂਚੂਏ ਕਹਿ ਦਿੰਦੇ ਨੇ ਜੀ। ਜਦੋਂ ਅਸੀਂ ਬੈੱਡ ਬਣਾਉਂਦੇ ਤਾਂ ਸਟੈਂਡਰਡ ਸਾਈਜ਼ ਤੀਹ ਫੁੱਟ ਬਾਏ ਚਾਰ ਫੁੱਟ ਬਾਏ ਦੋ, ਯਾਨੀ ਕਿ ਤੀਹ ਫੁੱਟ ਲੰਬਾ ਜੀ, ਚਾਰ ਫੁੱਟ ਚੌੜਾ ਅਤੇ ਡੇਢ ਤੋਂ ਦੋ ਫੁੱਟ ਉੱਚਾ ਅਸੀਂ ਗੋਬਰ ਪਾਉਣਾ ਹੈ ਉਹਦੇ 'ਚ, ਠੀਕ ਹੈ ਜੀ। ਉਸ ਦੇ ਹਿਸਾਬ ਨਾਲ ਹੀ ਗੰਡੋਏ, ਜਿਵੇਂ ਤੀਹ ਫੁੱਟ ਦਾ ਬੈੱਡ ਹੈ ਤਾਂ ਤੀਹ ਕਿੱਲੋ ਗੰਡੋਏ ਲੱਗਣਗੇ। It means ਇੱਕ ਫਿੱਟ 'ਚ ਇੱਕ ਕਿੱਲੋ ਗੰਡੋਆ ਪੈਂਦਾ ਜੀ, ਜੋ ਕਿ ਇਸ ਗੋਬਰ ਨੂੰ ਖਾ ਕੇ ਦੋ ਮਹੀਨੇ ਵਿੱਚ ਕੰਪੋਸਟ ਵਿੱਚ ਬਦਲ ਜਾਂਦਾ ਜੀ, ਆਰਗੈਨਿਕ ਕੰਪੋਸਟ ਵਿੱਚ।
ਇਹਨਾਂ ਦਾ ਕੋਈ ਸੀਜ਼ਨ ਵੀ ਹੁੰਦਾ ਹੈ ਕਿ ਇਸ ਸੀਜ਼ਨ 'ਚ ਗੰਡੋਏ ਵਧਣੇ ਨੇ, ਇਸ ਸੀਜ਼ਨ 'ਚ ਖਾਦ ਜ਼ਿਆਦਾ?
ਦੇਖੋ ਜੀ, ਹੁੰਦਾ ਕੀ ਹੈ ਕਿ ਜਿਹੜਾ ਗੰਡੋਆ ਗਰਮੀਆਂ 'ਚ ਖਾਦ ਨੂੰ ਜ਼ਿਆਦਾ ਪ੍ਰੋਡਿਊਸ ਕਰਦਾ ਹੈ, ਕਿਉਂਕਿ ਪਾਣੀ ਜਿੰਨਾ ਪਾਣੀ ਉਹ ਉਹਨੇ ਪੀਣਾ ਹੈ ਜੀ, ਉਨੀ ਛੇਤੀ ਉਹ ਖਾਊਗਾ ਅਤੇ ਉਹ ਖਾਦ ਬਣਾਊਗਾ ਉਨੀ ਜਲਦੀ। ਸਰਦੀਆਂ 'ਚ ਉਲਟਾ ਹੁੰਦਾ ਜੀ, ਕਿਉਂਕਿ ਠੰਡ ਹੁੰਦੀ ਹੈ, ਗਰਮੀ ਘੱਟ ਹੁੰਦੀ ਹੈ ਅਤੇ ਥੋੜ੍ਹੇ ਜਿਹੇ ਸਲੋਅ ਹੋ ਜਾਂਦੇ ਨੇ। ਬਟ ਉਹਦਾ ਸਾਨੂੰ ਇੱਕ ਹੋਰ ਫਾਇਦਾ ਹੋ ਜਾਂਦਾ ਕਿ ਇਹ ਉਸ ਸੀਜ਼ਨ ਦੇ ਵਿੱਚ ਆਪਣੀ ਆਪ ਨੂੰ ਮਲਟੀਪਲਾਈ ਕਰ ਲੈਂਦੇ ਨੇ ਜੀ, ਦੋ ਤੋਂ ਤਿੰਨ ਗੁਣਾ ਹੋ ਜਾਂਦੇ ਨੇ ਜੀ। ਆਲ ਇੰਡੀਆ 'ਚ ਤਕਰੀਬਨ ਇੱਕ ਹਜ਼ਾਰ ਤੋਂ ਵੱਧ ਲੋਕ ਮੇਰੇ ਕੋਲ ਟ੍ਰੇਨਿੰਗ ਲੈ ਚੁੱਕੇ ਨੇ ਅਤੇ ਛੇ ਸੌ ਵਰਮੀ ਕੰਪੋਸਟ ਅਸੀਂ ਐਸਟੈਬਲਿਸ਼ ਕਰਾ ਚੁੱਕੇ ਹਾਂ। ਦੇਖੋ ਜੀ, ਮਾਰਕੀਟਿੰਗ ਜਿੰਨੇ ਵੀ ਮੇਰੇ ਕੋਲੋਂ ਟ੍ਰੇਨਿੰਗ ਲੈਣ ਆਉਂਦੇ ਨੇ ਜੀ, ਉਹ ਸਾਰੇ ਇੱਕੋ ਗੱਲ ਕਰਦੇ ਨੇ ਕਿ ਅਸੀਂ ਖਾਦ ਬਣਾ ਲਾਂਗੇ, ਬਟ ਸੇਲ ਕਿੱਥੇ ਕਰਾਂਗੇ? ਨਾਈਨਟੀ ਨਾਈਨ ਪਰਸੈਂਟ ਦਾ ਇਹੀ ਕੁਐਸਚਨ ਹੁੰਦਾ। ਬਟ ਮੈਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਬਣਾਓ, ਲੋਕੀ ਆਪ ਹੀ ਲੱਭ ਲੱਭ ਕੇ ਤੁਹਾਡੇ ਤੋਂ ਖਰੀਦਣਗੇ। ਠੀਕ ਹੈ ਜੀ, ਇੰਨੀ ਡਿਮਾਂਡ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਤੇ ਤੁਸੀਂ ਦੇਖਦੇ ਪਏ ਹੋ ਜੀ ਪੰਜਾਬੀ ਕਰਾਊਡ। ਆਸ ਜਤਾਉਂਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਡਿਫਰੈਂਟ ਕਨਸੈਪਟ ਦੀ ਸਟੋਰੀ ਅੱਜ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਅਕਸਰ ਤੁਸੀਂ ਆਰਗੈਨਿਕ ਖੇਤੀ ਬਾਰੇ ਜ਼ਰੂਰ ਸੁਣਿਆ ਹੋਵੇਗਾ ਔਰ ਮੈਂ ਆਰਗੈਨਿਕ ਫਾਰਮਿੰਗ ਜਿਹੜੀ ਹੈ ਬਹੁਤ ਮਸ਼ਹੂਰ ਹੋ ਰਹੀ ਹੈ ਦਿਨੋਂ ਦਿਨ ਪੰਜਾਬ 'ਚ ਇਸ ਦਾ ਕਲਚਰ, ਤੇ ਇਸ ਦਾ ਕਰਕੇ ਬਹੁਤ ਸਾਰੇ ਨੌਜਵਾਨ ਨੇ, ਉਹਨਾਂ ਦਾ ਇੰਟਰਸਟ ਵੀ ਇਸ ਦੇ ਵਿੱਚ ਬਹੁਤ ਪੈਦਾ ਹੋ ਰਿਹਾ। ਅੱਜ ਮੈਂ ਪਹੁੰਚੀ ਹਾਂ ਜੀ ਖਰੜ ਦੇ ਵਿੱਚ, ਮੋਹਾਲੀ ਜਿਹੜਾ ਲੋਕੇਸ਼ਨ ਹੈ ਮੋਹਾਲੀ 'ਚ ਖਰੜ ਦੇ ਵਿੱਚ ਮੈਂ ਪਹੁੰਚੀ ਹਾਂ। ਉੱਥੇ ਮੈਂ ਤੁਹਾਡੀ ਧਰਮਿੰਦਰ ਬਾਈ ਜੀ ਦੇ ਨਾਲ ਮੁਲਾਕਾਤ ਕਰਾਉਂਗੀ। ਇਹ ਅੱਛੇ ਇੱਕ ਫਰਮ ਦੇ ਨਾਲ ਕੰਮ ਕਰਦੇ ਸੀ, ਚੰਗੀ ਇਹਨਾਂ ਦੀ ਤਨਖਾਹ ਸੀ, ਪਰ ਤਨਖਾਹ ਲੈਣਾ ਇਹਨਾਂ ਨੂੰ ਗਵਾਰਾ ਨਹੀਂ ਲੱਗਿਆ। ਸੈਲਫ ਸੈਟਿਸਫੈਕਸ਼ਨ ਹੋਣ ਨਾ ਕਰਕੇ ਇਹਨਾਂ ਨੇ ਆਰਗੈਨਿਕ ਖੇਤੀ ਕਰਨੀ ਸ਼ੁਰੂ ਕਰ ਦਿੱਤੀ, ਜਿਹੜੀ ਕਿ ਬਹੁਤ ਜ਼ਿਆਦਾ ਮਸ਼ਹੂਰ ਹੋ ਰਹੀ ਹੈ ਤੇ ਕਰੀਬ ਇੱਕ ਹਜ਼ਾਰ ਤੋਂ ਉੱਪਰ ਸਟੂਡੈਂਟ ਇਹਨਾਂ ਤੋਂ ਉਹਦੀ ਟ੍ਰੇਨਿੰਗ ਵੀ ਲੈ ਚੁੱਕਿਆ। ਸੋ ਇਸ ਦੇ ਬਾਬਤ ਬਾਈ ਨਾਲ ਗੱਲਬਾਤ ਕਰਦੇ ਹਾਂ। ਕਾਫੀ ਇੰਟਰਸਟਿੰਗ ਰਹਿਣ ਵਾਲਾ ਇਹ ਕਨਸੈਪਟ, ਤੁਸੀਂ ਸੁਣਿਓ ਜ਼ਰੂਰ ਔਰ ਇਸ ਵੀਡੀਓ ਨੂੰ ਪਿਆਰ ਜ਼ਰੂਰ ਦਿਓ। ਬਾਈ ਨਾਲ ਮੁਲਾਕਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, ਤੁਹਾਡੀ ਸਾਰੀ ਟੀਮ ਦਾ ਜੀ, ਤੁਹਾਡੇ ਆਪਣੇ ਕੁਦਰਤ ਆਰਗੈਨਿਕ ਫਾਰਮ 'ਤੇ ਜੀ। ਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ ਹੋ ਤੁਸੀਂ? ਜੀ। ਸਭ ਤੋਂ ਪਹਿਲਾਂ ਤਾਂ ਨਾ ਲੋਕੇਸ਼ਨ ਕੁਦਰਤ ਆਰਗੈਨਿਕ ਫਾਰਮ ਦੀ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਲੋਕੇਸ਼ਨ।
ਹਾਂਜੀ ਜੀ ਜੀ ਮੇਰੀ ਇਹ ਲੋਕੇਸ਼ਨ ਜੀ ਮੋਹਾਲੀ, ਪੰਜਾਬ ਦੇ ਮੋਹਾਲੀ ਸ਼ਹਿਰ ਵਿੱਚ ਸਥਿਤ ਹੈ ਜੀ, ਜਿੱਥੇ ਖਰੜ ਵੀ ਕਿਹਾ ਜਾਂਦਾ ਜੀ ਇਸ ਨੂੰ ਜੀ।
ਹੂੰ ਜੀ। ਸੋ ਖਰੜ ਦੇ ਵਿੱਚ ਇਹ ਲੋਕੇਸ਼ਨ ਹੈਗੀ ਹੈ, ਤੁਸੀਂ ਇੱਥੇ ਵਿਜ਼ਿਟ ਵੀ ਕਰ ਸਕਦੇ ਹੋ ਔਰ ਇਹਨਾਂ ਦਾ ਜਿਹੜਾ YouTube page ਹੈ ਉਹਦੇ ਉੱਪਰ ਵੀ ਜਾ ਸਕਦੇ ਹੋ। ਇਹ ਜਿਹੜੀ ਇੰਟਰਵਿਊ ਹੈ ਇਸ ਦਾ ਕਰਨ ਦਾ ਸਭ ਤੋਂ ਵੱਡਾ ਰੀਜ਼ਨ ਹੈ ਕਿ ਤੁਸੀਂ ਤਨਖਾਹ ਚੰਗੀ ਭਲੀ ਲੈਂਦੇ ਸੀ, ਹੈ ਨਾ, ਇੱਕ ਅੱਛੇ ਆਰਗੇਨਾਈਜੇਸ਼ਨ ਨਾਲ ਤੁਸੀਂ ਜੁੜੇ ਹੋਏ ਸੀ।
ਹਾਂ ਬਿਲਕੁਲ ਜੀ। ਜੀ
ਸਭ ਤੋਂ ਪਹਿਲਾਂ ਤਾਂ ਮਨ 'ਚ ਇਹ ਖਿਆਲ ਹੀ ਕਿਉਂ ਆਉਂਦਾ ਹੈ ਵੀ ਫਿਰ ਤੋਂ ਖੇਤੀ ਕਰਨੀ ਹੈ ਜਾਂ ਖੇਤੀ ਵਾਲੇ ਕੰਮ ਦੇ ਵਿੱਚ ਪੈਣਾ?
ਜੀ ਜੀ ਦੇਖੋ ਜੀ, ਜੋਬ ਮੈਂ ਕਰਦਾ ਸੀ, ਮੈਂ ਪੰਦਰਾਂ ਸਾਲ ਜੋਬ ਕੀਤੀ ਹੈ ਜੀ। ਇਸ ਤੋਂ ਪਹਿਲਾਂ ਏ ਸੀ 'ਚ ਬੈਠ ਕੇ ਲੈਪਟਾਪ 'ਤੇ ਜੋਬ ਸੀ, ਕਿਉਂਕਿ ਮੇਰਾ ਮੈਨੇਜਰ ਲੈਵਲ ਦਾ ਵਰਕ ਸੀ।
ਹੂੰ ਹੂੰ
ਅਤੇ ਬਟ ਕਿਤੇ ਹੁੰਦਾ ਹੈ ਕਿ ਥੋੜ੍ਹੀ ਜਿਹੀ ਇੱਕ ਕਹਿਣ ਦਾ ਮਤਲਬ ਤੁਹਾਡੇ ਮਾਇੰਡ 'ਚ ਇੱਕ ਗੱਲ ਹੁੰਦੀ ਹੈ ਕਿ ਤੁਸੀਂ ਕਮੀ ਰਹਿ ਜਾਂਦੀ ਹੈ ਜੀ ਫਾਈਨੈਂਸ਼ਲੀ ਮੰਨ ਲਿਓ ਚਾਹੇ ਉਸਨੂੰ, ਚਾਹੇ ਤੁਸੀਂ ਆਪਣੀ ਮਾਇੰਡ ਲਈ ਉਸ ਕਮੀ ਨੂੰ ਪੂਰਾ ਕਰਨ ਵਾਸਤੇ ਕਿਸੇ ਹੋਰ, ਯਾਨੀ ਕਿ ਤੁਹਾਡਾ ਇੱਕ
ਕਮੀ ਰਹਿ ਜਾਂਦੀ ਹੈ ਕਿਤੇ ਨਾ ਕਿਤੇ। ਹੂੰ ਹੂੰ ਰਾਹ ਕੁਝ ਹੋਰ ਅਸੀਂ ਲੱਭਦੇ ਰਹਿੰਦੇ ਹਾਂ।
ਟਾਰਗੇਟ ਟਾਰਗੇਟ ਜਿਹੜਾ ਤੁਸੀਂ ਤੁਹਾਡੇ ਮਨ 'ਚ ਹੁੰਦਾ ਹੈ ਜੀ ਕਿ ਆਪਾਂ ਕਿਸੇ ਲੈਵਲ 'ਤੇ ਜਾਈਏ, ਅਤੇ ਉਹ ਤੁਸੀਂ ਜੋਬ 'ਚ ਕਦੇ ਨਹੀਂ ਪਾ ਸਕਦੇ ਜੀ।
ਹੂੰ ਹੂੰ
ਜੀ ਜੀ
ਹੂੰ ਠੀਕ ਹੈ। ਪਰ ਅ, ਦੇਖੋ, ਜੌਬ ਦਾ ਇਹ ਹੁੰਦਾ ਨਾ ਵੀ ਆਏ ਮਹੀਨੇ ਮਹੀਨਾ ਖਤਮ ਹੋਇਆ, ਇੱਕ ਤਰੀਕ ਹੋਈ, ਪੰਜ ਤਰੀਕ ਤੱਕ ਵੀ ਖਾਤੇ ਪੈਸੇ ਚ ਆ ਜਾਣੇ ਆ, ਪਰ ਇੱਕ ਪੱਲਿਓਂ ਲਾ ਕੇ ਇਨਵੈਸਟਮੈਂਟ ਕਰਨਾ ਇਹ ਬਹੁਤ ਵੱਡਾ ਟਾਸਕ ਹੈ।
ਜੀ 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 ਜੀ।
ਇਹਦੇ ਲਈ ਰੈਡੀ ਸੀ ਤੁਸੀਂ?
ਦੇਖੋ ਜੀ, ਕਹਿੰਦੇ ਨੇ ਵੀ ਰਿਸਕ ਹਰੇਕ ਚੀਜ਼ 'ਚ ਹੁੰਦਾ ਹੈ ਜੀ।
ਹੂੰ
ਤੁਹਾਨੂੰ ਉਸ ਦੇ ਵੱਲ ਜਾਣਾ ਚਾਹੀਦਾ। ਜੇ ਤੁਸੀਂ ਕਦਮ ਵਧਾਓਗੇ ਤਾਂ ਹੀ ਤੁਸੀਂ ਦੂਜੇ ਪਾਸੇ ਯਾਨੀ ਕਿ ਚਾਨਣ ਵੱਲ ਵਧੋਗੇ ਜੀ, ਜੇ ਮਿਹਨਤ ਕਰੋਗੇ।
ਹੂੰ ਹੂੰ
ਅਤੇ ਉਹ ਜ਼ਰੂਰੀ ਹੈ ਤੁਹਾਡੇ ਮਨ 'ਚ ਉਹ ਗੱਲਾਂ ਹੋਣੀਆਂ ਕਿ ਤੁਸੀਂ ਇੱਕ ਯਾਨੀ ਕਿ ਟਾਰਗੇਟ ਨੂੰ ਪਾਉਣਾ ਹੈ, ਅਤੇ ਫਿਰ ਉਹ ਪਿੱਛੇ ਦੇਖਣ ਦੀ ਲੋੜ ਨਹੀਂ ਹੈ ਜੀ, ਤੁਸੀਂ ਰਿਸਕ ਲੈਣਾ ਜ਼ਰੂਰੀ ਹੈ ਜੀ ਇਸ ਕੰਮ।
ਹੂੰ ਜ਼ਰੂਰੀ ਹੈ ਰਿਸਕ ਲੈਣਾ। ਚੰਗੀ ਮਤਲਬ ਚੰਗੀ ਭਲੀ ਤਨਖਾਹ ਆਉਂਦੀ, ਸਰਦਾ ਨਹੀਂ ਸੀਗਾ ਵੀ ਚੰਗੀ ਭਲੀ ਤਨਖਾਹ ਨਹੀਂ ਲੈਣੀ ਹੈਗੀ।
ਜੀ ਹਾਂਜੀ ਹਾਂਜੀ ਬਿਲਕੁਲ। ਹਾਂ ਦੇਖੋ, ਤਨਖਾਹ 'ਚ ਇੱਕ ਤਾਂ ਕਈ ਇੰਟਰਵਿਊ 'ਚ ਵੀ ਮੈਂ ਪਹਿਲਾਂ ਕਿਹਾ ਕਿ ਜਿਹੜੀ ਤਨਖਾਹ ਹੁੰਦੀ ਜੀ, ਤਨਖਾਹ ਹੁੰਦੀ ਹੈ, ਤੁਹਾਡੇ ਤਨ ਨੂੰ ਖਾਂਦੀ ਹੈ।
ਹੂੰ ਹੂੰ
ਅਤੇ ਇਹ 'ਚ ਨਾ ਤਾਂ ਤੁਸੀਂ ਇੱਕ ਲਿਮੀਟੇਸ਼ਨ ਹੁੰਦੀ ਹੈ ਜੀ, ਫਾਈਨੈਂਸ਼ੀਅਲੀ ਲਿਮੀਟੇਸ਼ਨ ਹੁੰਦੀ ਹੈ, ਉਸ ਤੋਂ ਤੁਸੀਂ ਬਾਹਰ ਨਹੀਂ ਜਾ ਸਕਦੇ ਹੋ, ਜਿਸ ਦੇ ਨਾਲ ਤੁਹਾਡੇ ਮਨ ਜਾਂ ਦਿਮਾਗ ਦੀ ਸੈਟਿਸਫੈਕਸ਼ਨ ਜਿਹੜੀ ਹੈਗੀ ਹੈ ਉਹ ਪੂਰੀ ਨਹੀਂ ਹੋ ਸਕਦੀ ਜੀ ਤਨਖਾਹ ਤੋਂ, ਹੈ ਨਾ ਜੀ।
ਹੂੰ ਹੂੰ ਠੀਕ ਹੈ।
ਬਟ ਜੇ ਤੁਸੀਂ ਉਸ ਤੋਂ ਹਟ ਕੇ ਕੁਛ ਕਰਦੇ ਹੋ, ਦੇਖੋ ਇੱਕ ਤਾਂ ਤੁਹਾਡਾ ਜਿਹੜਾ ਬਰਡਨ ਹੈ ਦਿਮਾਗ 'ਤੇ ਉਹ ਹਟ ਜਾਏਗਾ ਜੀ, ਠੀਕ ਹੈ ਜੀ।
ਹੂੰ ਹੂੰ ਰਾਈਟ।
ਬਾਕੀ ਤੁਸੀਂ ਇਸ ਦੇਖੋ, ਜੇ ਤੁਸੀਂ ਕੰਮ ਕਰੋਗੇ ਜਾਂ ਤਨਖਾਹ ਲਓਗੇ, ਉਹਦੀ ਇੱਕ ਲਿਮੀਟੇਸ਼ਨ ਰਹਿ ਜੂਗੀ ਜੀ।
ਹੂੰ ਹੂੰ
ਤੁਸੀਂ ਪੰਜ ਸਾਲਾਂ 'ਚ ਕਿੱਥੇ ਪਹੁੰਚੋਗੇ, ਦਸ ਸਾਲਾਂ ਦੇ ਵਿੱਚ ਕਿੱਥੇ ਪਹੁੰਚੋਗੇ।
ਹੂੰ
ਬਟ ਜੇ ਤੁਸੀਂ ਕੋਈ ਬਿਜ਼ਨਸ ਕਰਦੇ ਹੋ ਜੀ, ਤਾਂ ਉਹ ਤੁਹਾਡੀ ਮਿਹਨਤ 'ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੱਥੇ ਤੱਕ ਜਾ ਸਕਦੇ ਹੋ ਜੀ।
ਹੂੰ ਮਤਲਬ ਜਿਹੜੇ ਲੋਕ ਆਪਣੇ ਰੁਜ਼ਗਾਰ ਤੋਂ ਜਾਂ ਆਪਣੀ ਜੌਬ ਤੋਂ ਪਰੇਸ਼ਾਨ ਨੇ, ਮਾਯੂਸ ਨੇ, ਤੇ ਉਹ ਆਪਣਾ ਬਿਜ਼ਨਸ ਵਧੀਆ ਤਰੀਕੇ ਨਾਲ ਕਰ ਸਕਦੇ ਆ।
ਜੀ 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 ਬਿਲਕੁਲ ਜੀ।
ਬਿਜ਼ਨਸ ਤੁਹਾਡਾ ਬਹੁਤ ਸੋਹਣਾ ਹੈ, ਜੋ ਤੁਸੀਂ ਵਪਾਰ ਕਰ ਰਹੇ ਹੋ ਬਹੁਤ ਵਧੀਆ, ਮੈਨੂੰ ਪਰਸਨਲੀ ਮੈਨੂੰ ਬਹੁਤ ਵਧੀਆ ਲੱਗਿਆ।
ਜੀ
ਸ਼ੁਰੂਆਤ ਕਿੱਥੋਂ ਹੁੰਦੀ ਹੈ, ਮਨ 'ਚ ਖਿਆਲ ਕਿੱਥੋਂ ਆਉਂਦਾ ਹੈ ਕਿ ਯਾਰ ਇਹ ਕੰਮ ਕਰ ਲੈਣਾ ਚਾਹੀਦਾ, ਬੈਨੀਫਿਟ ਮਿਲ ਸਕਦਾ?
ਹਾਂਜੀ। ਦੇਖੋ ਜੀ, ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਕਿ ਮੈਂ ਪੰਦਰਾਂ ਸਾਲ ਜੋਬ ਕੀਤੀ ਹੈ ਜੀ, ਏ ਸੀ 'ਚ ਬੈਠ ਕੇ ਜੋਬ ਕੀਤੀ ਹੈ।
ਹੂੰ
ਕਈ ਹਰਡਲਸ ਆਉਂਦੇ ਨੇ, ਪ੍ਰੋਬਲਮਸ ਆਉਂਦੀਆਂ ਨੇ, ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ ਜੀ ਕਿ ਕਿੱਥੇ ਤੂੰ ਏ ਸੀ ਦਾ ਕੰਮ ਛੱਡ ਕੇ ਇਹ ਗੋਹੇ ਦੇ ਵੱਲ ਵੱਧ ਗਿਆ, ਹੈ ਨਾ ਜੀ।
ਹੂੰ ਹੂੰ ਹੂੰ
ਬਟ ਮੈਨੂੰ ਗੋਹੇ ਦੇ ਵਿੱਚ ਕਾਲਾ ਸੋਨਾ ਦਿਖਦਾ ਸੀ।
ਹੂੰ
ਖਾਦ ਨੂੰ ਅਸੀਂ ਬਲੈਕ ਗੋਲਡ ਕਹਿੰਦੇ ਨੇ ਜੀ।
ਹੂੰ
ਉਹ ਬਲੈਕ ਗੋਲਡ ਮੈਂ ਤੁਹਾਨੂੰ ਬਾਅਦ 'ਚ ਦੱਸਾਂਗਾ ਕਿ ਕਿਵੇਂ ਆਪਾਂ ਉਸ ਤੋਂ ਅਰਨਿੰਗ ਵਧੀਆ ਕਰ ਸਕਦੇ ਹਾਂ।
ਹੂੰ
ਇਸ 'ਤੇ ਜਾਣ ਦਾ ਮੇਰਾ ਕਾਰਨ ਇਹ ਸੀ ਕਿ ਜਿੱਥੇ ਮੈਂ ਜੋਬ ਕਰਦਾ ਸੀ, ਉਹ ਮੈਨੂੰ ਉੱਥੇ ਪਾਰਟ ਟਾਈਮ ਜੋਬ ਦਾ ਔਫਰ ਦੇ ਰਹੇ ਸੀ ਜੀ।
ਹੂੰ
ਜਦੋਂ ਕਿ ਖਰਚੇ ਇੰਨੇ ਨੇ ਸ਼ਹਿਰ 'ਚ ਰਹਿ ਕੇ ਤੁਸੀਂ ਪੂਰੇ ਨਹੀਂ ਕਰ ਸਕਦੇ, ਤਾਂ ਪਾਰਟ ਟਾਈਮ 'ਚ ਗੁਜ਼ਾਰਾ ਤੁਹਾਡਾ ਨਹੀਂ ਹੈ ਜੀ।
ਨਹੀਂ ਹੈਗਾ। ਹੂੰ
ਅਤੇ ਮੈਂ ਫਿਰ ਸਰਚ ਕਰਨਾ ਸ਼ੁਰੂ ਕੀਤਾ ਕਿ ਕੀ ਕੀਤਾ ਜਾਏ ਜਿਹਦੇ ਨਾਲ ਮੈਂ ਆਪਣੀ ਲਾਈਫ ਨੂੰ ਅਤੇ ਫੈਮਿਲੀ ਨੂੰ ਸਰਵਾਈਵ ਕਰ ਪਾਵਾਂ।
ਹੂੰ ਹੂੰ
ਅਤੇ ਮੈਂ ਵੀ ਪਹਿਲਾਂ ਜਿਵੇਂ ਯੂਟਿਊਬ 'ਤੇ ਆਪਾਂ ਸਰਚ ਕਰਦੇ ਨੇ ਜੀ, ਉੱਦਾਂ ਕਈ ਫਾਰਮਾਂ ਨੂੰ ਸਰਚ ਕੀਤਾ, ਕਈ ਜੋਬਾਂ ਨੂੰ ਸਰਚ ਕੀਤਾ।
ਹੂੰ
ਪਰ ਦੇਖੋ, ਪੰਦਰਾਂ ਸਾਲ ਮੈਂ ਜੋਬ ਕੀਤੀ ਹੈ ਜੀ, ਅਤੇ ਮੈਂ ਮਾਈਂਡਲੀ ਸੈਟਿਸਫੈਕਸ਼ਨ ਮੇਰੇ 'ਚ ਨਹੀਂ ਸੀ, ਅਤੇ ਮੈਂ ਹੁਣ ਕੁਛ ਕਰਨਾ ਚਾਹੁੰਦਾ ਸੀ ਕਿ ਡਿਫਰੈਂਟ ਕੀਤਾ ਜਾਏ।
ਹੂੰ ਹੂੰ ਆਪਣੇ ਆਪ ਤੇ ਇੱਕ ਸਵਾਲੀਆ ਨਿਸ਼ਾਨ ਸੀਗਾ।
ਹਾਂ, ਸ਼ੀਸ਼ੇ ਅੱਗੇ ਖੜ੍ਹ ਕੇ ਮੈਂ ਇਹੀ ਪੁੱਛਿਆ ਕਿ ਤੂੰ ਕੀ ਕੀਤਾ ਪੰਦਰਾਂ ਸਾਲਾਂ 'ਚ, ਠੀਕ ਹੈ ਜੀ।
ਹੂੰ ਹੂੰ
ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਫਿਰ ਮੈਂ ਸੋਚਿਆ ਕਿ ਹੁਣ ਜੋਬ ਨਹੀਂ ਕਰਨੀ, ਕਿਸੇ ਬਿਜ਼ਨਸ ਵੱਲ ਜਾਵਾਂਗਾ, ਕਿਉਂਕਿ ਬਿਜ਼ਨਸ ਦਾ ਇਹ ਹੈ ਕਿ ਦੋ ਤੋਂ ਤਿੰਨ ਸਾਲ ਜੇ ਮੈਂ ਮਿਹਨਤ ਕਰਾਂਗਾ ਤਾਂ ਉਹ ਰਿਜ਼ਲਟ ਦਊਗੀ।
ਹੂੰ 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 ਹੂੰ
ਹੈ ਨਾ ਜੀ। ਜੌਬ 'ਚ ਕੀ ਹੈ ਕਿ ਤੁਹਾਡੀ ਜਿਹੜੀ ਫਾਈਨੈਂਸ਼ੀਅਲੀ ਗੇਨ ਹੈ ਉਹ ਇੱਕ ਲਿਮਿਟਡ ਹੈ, ਹੈ ਨਾ ਜੀ।
ਹੂੰ ਹੂੰ
ਸਪੋਜ਼ ਟੂ ਬੀ ਮੇਰੀ ਤੀਹ ਹਜ਼ਾਰ ਰੁਪਏ ਸੈਲਰੀ ਸੀ, ਮੈਂ ਦਸ ਸਾਲਾਂ 'ਚ ਕਿੱਥੇ ਪਹੁੰਚ ਜਾਂਦਾ?
ਹੂੰ
ਚਾਲੀ ਹਜ਼ਾਰ ਤੱਕ, ਹੈ ਨਾ ਜੀ, ਵੱਧ ਤੋਂ ਵੱਧ ਪੰਜਾਹ ਹਜ਼ਾਰ।
ਚਾਲੀ ਹਜ਼ਾਰ, ਰਾਈਟ। ਹੂੰ
ਬਟ ਉੱਥੇ ਕੀ ਹੈ ਕਿ ਜਦੋਂ ਆਪਾਂ ਜੌਬ ਕਰਦੇ ਹਾਂ, ਜੇ ਪੰਜਾਹ ਹਜ਼ਾਰ ਮੈਨੂੰ ਦੇਣ ਤੋਂ ਪਹਿਲਾਂ ਬੌਸ ਇਹ ਸੋਚੇਗਾ ਕਿ ਆਪਾਂ ਇਹਦੀ ਜਗ੍ਹਾ ਦੋ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਨਵੇਂ ਫਰੈਸ਼ਰ ਰੱਖ ਲਈਏ, ਹੈ ਨਾ ਜੀ, ਇਸ ਤੋਂ ਹੀ ਸਿਖਾ ਲਾਂਗੇ ਉਸਨੂੰ, ਠੀਕ ਹੈ ਜੀ।
ਹੂੰ ਹੂੰ ਠੀਕ ਹੈ, ਇਸ ਤੋਂ ਹੀ ਸਿਖਾ ਲਾਂਗੇ, ਰਾਈਟ। ਹੂੰ
ਅਤੇ ਕਹਿਣ ਦਾ ਮਤਲਬ ਉਹ 'ਚ ਇੱਕ ਗਰੋਥ ਓਨੀ ਨਹੀਂ ਹੈ।
ਉਹ ਨਹੀਂ ਨਹੀਂ ਹੈਗੀ, ਹਾਂ।
ਬਿਜ਼ਨਸ 'ਚ ਤੁਸੀਂ ਗਰੋਥ ਆਪਣੀ ਮਿਹਨਤ ਸਦਕਾ ਕਿਤੇ ਵੀ ਜਾ ਸਕਦੇ ਹੋ ਜੀ।
ਪਰ ਬਿਜ਼ਨਸ ਸ਼ਬਦ ਆਉਂਦਿਆਂ ਹੀ ਨਾ ਮਨ 'ਚ ਇੱਕ ਸਵਾਲ ਜਾਂ ਨਿਸ਼ਾਨ ਖੜਾ ਹੋ ਜਾਂਦਾ, ਕੁਐਸਚਨ ਮਾਰਕ ਲੱਗ ਜਾਂਦਾ ਕਿ ਬਿਜ਼ਨਸ ਇੱਕ ਲੌਂਗ ਟਰਮ ਇਨਵੈਸਟਮੈਂਟ ਵੀ ਮੰਗ ਸਕਦਾ ਹੈ, ਪੈਸਾ ਇਨਵੈਸਟ ਕਰਨਾ ਪਏਗਾ, ਸਮਾਂ ਇਨਵੈਸਟ ਕਰਨਾ ਪਏਗਾ।
ਜੀ ਜੀ ਬਿਲਕੁਲ ਬਿਲਕੁਲ ਜੀ। ਦੇਖੋ ਜੀ, ਜਿਹੜਾ ਇਹ ਬਿਜ਼ਨਸ ਨੇ ਜੀ ਵਰਮੀ ਕੰਪੋਸਟ ਦਾ, ਬੜੇ ਹੀ ਛੋਟੇ ਲੈਵਲ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ, ਬੜੇ ਹੀ ਘੱਟ ਫਾਈਨਾਂਸ ਤੋਂ ਸ਼ੁਰੂ ਕਰ ਸਕਦੇ ਹੋ। ਇਹ 'ਚ ਕੋਈ ਐਡਾ ਵੱਡਾ ਇਨਫਰਾਸਟਰਕਚਰ ਨਹੀਂ ਹੈ ਕਿ ਜਿਹਤੇ ਤੁਹਾਨੂੰ ਪੈਸਾ ਲਾਉਣਾ ਪਏ ਨਾ, ਬੜੇ ਛੋਟੇ ਲੈਵਲ ਤੋਂ, ਯਾਨੀ ਕਿ ਤੁਸੀਂ ਜ਼ੀਰੋ ਬਜਟ ਤੋਂ ਸ਼ੁਰੂ ਕਰ ਸਕਦੇ ਹੋ।
ਹੂੰ ਠੀਕ ਹੈ। ਹੂੰ ਤੁਸੀਂ ਕਿੰਨੇ ਤੋਂ ਸ਼ੁਰੂਆਤ ਕੀਤੀ ਸੀ?
ਦੇਖੋ, ਮੈਂ ਵੀਹ ਕੁ ਹਜ਼ਾਰ ਤੋਂ ਸ਼ੁਰੂਆਤ ਕੀਤੀ ਸੀ।
ਓਕੇ, ਤੇ ਅੱਜ ਤੁਹਾਨੂੰ ਆਪਣੇ ਆਪ ਤੇ ਤਾਂ ਮਾਣ ਹੋਊਗਾ, ਡੈਫੀਨੇਟਲੀ ਮਹਿਸੂਸ ਹੋ ਰਿਹਾ ਹੋਣਾ ਵੀ ਵੀਹ ਹਜ਼ਾਰ ਤੋਂ ਕਿਤੇ ਦਸ ਗੁਣਾ ਇਨਕਮ ਵਧੀ ਹੋਈ ਹੋਣੀ ਹੈ ਘੱਟੋ ਘੱਟ।
ਜੀ ਜੀ ਬਿਲਕੁਲ ਬਿਲਕੁਲ। ਦੇਖੋ ਜੀ, ਜਿਵੇਂ ਮੇਰੀ ਤੀਹ ਹਜ਼ਾਰ ਰੁਪਇਆ ਸੈਲਰੀ ਸੀ ਅਤੇ ਮੈਂ ਅੱਜ ਕਹਿ ਸਕਦਾ ਕਿ ਤਿੰਨ ਗੁਣਾ ਇਨਕਮ ਹੈਗੀ ਹੈ ਮੈਨੂੰ ਉਸ ਤੋਂ।
ਹੂੰ ਹੂੰ ਅੱਛਾ, ਤੁਸੀਂ ਕਮਾ ਰਹੇ ਹੋ।
ਜੀ ਜੀ ਬਿਲਕੁਲ।
ਅੱਛਾ, ਇਹ ਸ਼ੁਰੂਆਤ ਹੋ ਗਈ, ਤੁਸੀਂ ਮਨ 'ਚ ਇਹ ਖਿਆਲ ਕਿਉਂ ਆਇਆ ਕਿ ਆਪਸ਼ਨਸ ਹੋਰ ਵੀ ਦੇਖੇ ਹੋਣਗੇ ਨਾ ਤੁਸੀਂ, ਹੋਰ ਕਿਹੜੇ ਕਿਹੜੇ ਆਪਸ਼ਨਸ ਸੋਚੇ ਸੀਗੇ?
ਜੀ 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 ਬਿਲਕੁਲ। ਦੇਖੋ ਜੀ, ਜਿਹੜਾ ਇਹ ਕੰਮ ਮੈਂ ਸ਼ੁਰੂ ਕਰਨਾ ਸੀ, ਸਭ ਤੋਂ ਪਹਿਲਾ ਆਪਸ਼ਨ ਮੈਂ ਗੋਟ ਫਾਰਮਿੰਗ ਦਾ ਸ਼ੁਰੂ ਕਰਨਾ ਸੀ।
ਹੂੰ ਓਕੇ।
ਉਸ ਦੀ ਹੀ ਟ੍ਰੇਨਿੰਗ ਕ੍ਰਿਸ਼ੀ ਵਿਗਿਆਨ ਕੇਂਦਰ ਕੁਰਾਲੀ ਤੋਂ ਮੈਂ ਲੈਣ ਗਿਆ ਜੀ, ਜੋ ਕਿ ਪੰਜਾਬ 'ਚ ਹੀ ਸਥਿਤ ਹੈ ਜੀ।
ਹੂੰ
ਅਤੇ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਜਦੋਂ ਗੋਟ ਫਾਰਮਿੰਗ ਸੱਤ ਦਿਨਾਂ ਦੀ ਟ੍ਰੇਨਿੰਗ ਸੀ ਜੀ ਉਹ, ਅਤੇ ਮੈਂ ਕਿਹਾ ਚਲੋ ਹੁਣ ਵਿਹਲੇ ਤਾਂ ਹੈ ਹੀ ਹੈ, ਟ੍ਰੇਨਿੰਗ ਹੀ ਲੈ ਲਈਏ ਕਿਸੇ ਕੰਮ ਦੀ।
ਹੂੰ ਹੂੰ
ਅਤੇ ਚਲੋ ਮੈਂ ਗੋਟ ਫਾਰਮਿੰਗ ਟ੍ਰੇਨਿੰਗ ਸ਼ੁਰੂ ਕੀਤੀ। ਉਸ ਦੇ ਵਿੱਚ ਹੀ ਡਾਕਟਰ ਸ਼ਸ਼ੀਪਾਲ ਜੀ ਨੇ ਜੀ, ਜੋ ਕਿ ਬਹੁਤ ਹੀ ਚੰਗੇ ਪ੍ਰੋਫੈਸਰ ਨੇ ਜੀ, ਡਾਕਟਰੇਟ ਨੇ ਇਸ ਫੀਲਡ 'ਚ, ਉਹਨਾਂ ਤੋਂ ਸਲਾਹ ਲਿੱਤੀ ਮੈਂ ਜੀ ਕਿ ਮੈਂ ਮੇਰੇ ਕੋਲ ਫਾਈਨੈਂਸ਼ੀਅਲੀ ਇੰਨਾ ਪੈਸਾ ਨਹੀਂ ਹੈ ਕਿ ਮੈਂ ਕੋਈ ਵੱਡਾ ਕੰਮ ਸ਼ੁਰੂ ਕਰਾਂ, ਕਿਉਂਕਿ ਗੋਟ ਫਾਰਮਿੰਗ ਸ਼ੁਰੂ ਕਰਨ ਵਾਸਤੇ ਵੀਹ ਤੋਂ ਪੱਚੀ ਲੱਖ ਰੁਪਏ ਬਜਟ ਸੀ ਜੀ, ਠੀਕ ਹੈ ਜੀ।
ਹੂੰ ਹੂੰ ਠੀਕ ਹੈ। ਹੂੰ
ਅਤੇ ਬਟ ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ ਕਿ ਸਭ ਤੋਂ ਲੋ ਬਜਟ ਕੰਮ ਕਿਹੜਾ ਹੈ ਜੀ ਜੋ ਮੈਂ ਸ਼ੁਰੂਆਤ ਕਰ ਸਕਾਂ, ਕਿਉਂਕਿ ਮੇਰੀ ਹੁਣ ਜੋਬ ਵੀ ਇੱਦਾਂ ਦੀ ਹੈ, ਪਾਰਟ ਟਾਈਮ ਹੈ।
ਹੂੰ ਠੀਕ ਹੈ। ਹੂੰ
ਅਤੇ ਉਹਨਾਂ ਨੇ ਮੈਨੂੰ ਸਲਾਹ ਦਿੱਤੀ ਕਿ ਤੁਸੀਂ vermicompost ਵੱਲ ਜਾਓ, ਬੜਾ ਲੋ ਬਜਟ ਕੰਮ ਹੈ। ਉਹਨਾਂ ਨੇ ਮੈਨੂੰ ਵਿਜ਼ਿਟ ਕਰਾਇਆ ਇੱਕ ਦੋ ਫਾਰਮ, ਬਟ ਕਹਿੰਦੇ ਨੇ ਕਿ ਜਦੋਂ ਕਿਸੇ ਕੋਲ ਜਾਈਏ ਟ੍ਰੇਨਿੰਗ ਲੈਣ, ਟ੍ਰੇਨਿੰਗ ਵਾਲੇ ਸਰਕਾਰੀ ਉਹਨਾਂ ਦੀ ਤਾਂ ਜੋਬ ਹੈ, ਉਹਨਾਂ ਨੇ ਦੇਣੀ ਹੈ, ਬਟ ਜਦੋਂ ਤੁਸੀਂ ਇੱਕ ਪ੍ਰਾਈਵੇਟ ਕਿਸੇ ਦਾ ਯੂਨਿਟ ਵਿਜ਼ਿਟ ਕਰਦੇ ਹੋ, ਉਹ ਪੂਰੂ ਪੂਰੀ ਜਾਣਕਾਰੀ ਨਹੀਂ ਦਿੰਦਾ ਤੁਹਾਨੂੰ, ਨਹੀਂ ਦਿੰਦਾ ਜੀ।
ਹੂੰ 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 ਨਹੀਂ ਦਿੰਦਾ, ਕਿਤੇ ਨਾ ਕਿਤੇ ਕੁਛ ਨਾ ਕੁਛ ਤਾਂ ਹਾਈਡ ਰੱਖੀ ਜਾਂਦੀ ਹੈ ਪ੍ਰਾਈਵੇਸੀ।
ਹਾਂ ਬਿਲਕੁਲ।
ਹਾਂ।
ਅਤੇ ਮੈਨੂੰ ਉੱਥੇ ਕੁਛ ਮਿਲਿਆ ਨਹੀਂ ਜੀ। ਫਿਰ ਮੈਂ YouTube 'ਤੇ ਹੀ ਹੋਰ ਥੋੜ੍ਹੀ ਜਿਹੀ ਕਿਤਾਬਾਂ ਪੜ੍ਹੀਆਂ, ਕੁਛ ਕੁਛ ਜਾਣਕਾਰੀ ਲਿਟਰੇਚਰ ਪੜ੍ਹਿਆ ਇਸ ਵਾਰ vermicompost business 'ਤੇ, ਹੈ ਨਾ ਜੀ।
ਹੂੰ ਹੂੰ ਹੂੰ
YouTube 'ਤੇ ਵੀ ਕਾਫੀ ਵੀਡੀਓਜ਼ ਨੇ, ਉਹ ਦੇਖੀਆਂ ਅਤੇ ਫਿਰ ਮੈਂ ਸੋਚ ਲਿਆ ਕਿ ਇਸੇ ਕੰਮ ਵੱਲ ਜਾਣਾ ਚਾਹੀਦਾ।
ਹੂੰ ਅੱਛਾ।
ਇੱਕ ਤਾਂ ਇਹ 'ਚ ਫਾਈਨੈਂਸ਼ੀਅਲੀ ਜਿਹੜਾ ਬਜਟ ਸੀ ਉਹ ਬੜਾ ਘੱਟ ਸੀ, ਅਤੇ ਦੂਜਾ ਜੀ ਇਹ ਇੱਕ ਕੁਦਰਤ ਨਾਲ ਜੁੜਿਆ ਹੋਇਆ ਕੰਮ ਸੀ, ਜਿਹਦੇ ਨਾਲ ਤੁਹਾਨੂੰ ਫਾਈਨੈਂਸ਼ੀਅਲੀ ਦੇ ਨਾਲ ਨਾਲ, ਹਾਂ ਬਿਲਕੁਲ ਹਰਿਆਈ ਲੱਗਦੀ ਹੈ ਅਤੇ ਤੁਹਾਡੇ ਦਿਮਾਗੀ ਤੌਰ 'ਤੇ ਵੀ ਸਕੂਨ ਦੇਣ ਵਾਲਾ ਕੰਮ ਹੈ ਜੀ ਇਹ ਤੁਹਾਨੂੰ।
ਹੂੰ ਹੂੰ ਸਵੇਰੇ ਸ਼ਾਮ ਮੱਥੇ ਹਰਿਆਈ ਲੱਗਦੀ ਆ। ਹੂੰ ਹੂੰ ਅੱਛਾ, ਜਦੋਂ ਤੁਸੀਂ ਚੂਜ਼ ਕਰ ਲਿਆ ਵੀ ਹੁਣ ਮੈਂ ਚੁਣਨੇ ਨੇ, ਇਹ ਗੰਡੋਏ ਲੱਭਣੇ ਨੇ, ਤਾਂ ਉਹ ਕੁਐਸਚਨ ਕਿੱਥੋਂ ਆਇਆ ਵੀ ਹੁਣ ਇਹ ਗੰਡੋਏ ਲੱਭੇ ਕਿੱਥੋਂ ਜਾਣਗੇ?
ਵਰਮੀ ਕੰਪੋਸਟ ਜੀ
ਇਹ ਵੀ ਕਿੱਥੋਂ ਸਟੱਡੀ ਕੀਤੀ?
ਜੀ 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 ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਇਹ ਚੁਣਿਆ ਅਸੀਂ ਕਿ ਇਸ ਨੂੰ ਬਣਾਉਣ ਲਈ ਕਿਹੜੇ ਕਿਸਮ ਦਾ ਗੰਡੋਆ ਚਾਹੀਦਾ, ਅਤੇ ਇਹਦੇ ਵਾਸਤੇ ਦਰਸ਼ਕਾਂ ਨੂੰ ਮੈਂ ਦੱਸਦਾ ਕਿ ਸਭ ਤੋਂ ਬੈਸਟ ਜਿਹੜੀ ਬਰੀਡ ਹੈ ਜੀ ਉਹ ਐਸੀਨੀਆ ਫੈਟੀਡਾ ਜਿਹਦਾ ਇੰਗਲਿਸ਼ ਨਾਂ ਹੈ ਜੀ, ਅਤੇ ਵੈਸੇ ਇਹਨੂੰ ਰੈੱਡ ਵਾਰਮ ਜਾਂ ਆਸਟ੍ਰੇਲੀਅਨ ਕੈਂਚੂਏ ਕਹਿ ਦਿੰਦੇ ਨੇ ਜੀ।
ਹੂੰ ਹੂੰ ਓਕੇ।
ਇਹ ਇੰਡੀਅਨਸ ਨਹੀਂ ਹੁੰਦੇ, ਇਹ ਆਸਟ੍ਰੇਲੀਆ ਦੇ ਕੈਂਚੂਏ ਨੇ ਜੀ।
ਹੂੰ ਹੁਣ ਤੁਸੀਂ ਆਸਟ੍ਰੇਲੀਆ ਤੋਂ ਸਿੱਧਾ ਇੰਪੋਰਟ ਐਕਸਪੋਰਟ ਕਰਦੇ ਹੋ?
ਬਿਲਕੁਲ ਬਿਲਕੁਲ, ਇਹ ਆਸਟ੍ਰੇਲੀਅਨ ਗੰਡੋਏ ਨੇ।
ਹੂੰ
ਇੱਕ ਵਾਰ ਲੈਣੇ ਪੈਂਦੇ ਨੇ ਜੀ, ਬਾਅਦ 'ਚ ਮਲਟੀਪਲਾਈ ਹੋ ਕੇ ਵੱਧਦੇ ਰਹਿੰਦੇ ਨੇ ਜੀ।
ਓਕੇ। ਤਾਂ ਇੱਕ ਵਾਰੀ ਤੁਸੀਂ ਵੀਹ ਹਜ਼ਾਰ ਤੋਂ ਸ਼ੁਰੂਆਤ ਕੀਤੀ ਤੇ ਉਸ ਤੋਂ ਬਾਅਦ ਅੱਜ ਤੁਹਾਡਾ ਕਰੀਬਨ ਕਰੀਬਨ ਚਾਰ ਪੰਜ ਗੁਣਾ ਤੁਹਾਨੂੰ ਆਊਟਪੁੱਟ ਆਉਣੀ ਸ਼ੁਰੂ ਹੋ ਗਈ ਹੈ।
ਹਾਂਜੀ ਜੀ, ਬਿਲਕੁਲ ਬਿਲਕੁਲ
ਵੱਧਦਾ ਕਿਵੇਂ ਹੈ ਗੰਡੋਏ, ਗੰਡੋਇਆਂ ਚੋਂ ਖਾਦ ਕਿਵੇਂ ਨਿਕਲਦੀ ਹੈ, ਉਹ ਥੋੜ੍ਹਾ ਜਿਹਾ ਪ੍ਰੋਸੈਸ ਸਮਝਣਾ ਚਾਹੂੰਗੀ।
ਜੀ। ਜੀ ਜ਼ਰੂਰ ਜੀ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਜੀ, ਸਭ ਤੋਂ ਪਹਿਲਾਂ ਸਾਨੂੰ ਜ਼ਮੀਨ ਦਾ ਚੁਣਾਵ ਕਰਨਾ ਚਾਹੀਦਾ, ਜਿਹੜੀ ਜ਼ਮੀਨ ਜਿੱਥੇ ਪਾਣੀ ਨਾ ਖੜ੍ਹਦਾ ਹੋਵੇ, ਠੀਕ ਹੈ ਜੀ।
ਹੂੰ
ਟਰਾਂਸਪੋਰਟੇਸ਼ਨ ਦੀ ਸੁਵਿਧਾ ਹੋਣੀ ਚਾਹੀਦੀ ਹੈ ਉੱਥੇ, ਬਿਜਲੀ ਦੀ ਸੁਵਿਧਾ ਹੋਣੀ ਚਾਹੀਦੀ ਹੈ, ਪਾਣੀ ਦੀ ਸੁਵਿਧਾ ਹੋਣੀ ਚਾਹੀਦੀ।
ਓਕੇ। ਹੂੰ
ਇਹ ਤਿੰਨ ਬੇਸਿਕ ਚੀਜ਼ਾਂ ਉਸ ਫਾਰਮ ਨੂੰ ਚਾਹੀਦੀਆਂ ਨੇ ਜੀ, ਠੀਕ ਹੈ ਜੀ, ਕਿਉਂਕਿ ਟਰਾਂਸਪੋਰਟੇਸ਼ਨ ਟਰਾਲੀਆਂ ਵਗੈਰਾ ਆਉਂਦੀਆਂ ਨੇ, ਉਹ ਪਾਣੀ ਆਪਾਂ ਨੂੰ ਇਹਨਾਂ ਨੂੰ ਪਾਣੀ ਲਾਉਣਾ ਪੈਂਦਾ ਜੀ ਬੈੱਡਾਂ ਨੂੰ, ਹੈ ਨਾ ਜੀ।
ਠੀਕ ਹੈ। ਹੂੰ ਹੂੰ
ਅਤੇ ਬਿਜਲੀ ਦੀ ਤਾਂ ਲੋੜ ਹੈ, ਪੈਕਿੰਗ ਵਗੈਰਾ ਹੁੰਦੀ ਹੈ ਜੀ, ਠੀਕ ਹੈ ਜੀ।
ਓਕੇ, ਇਹਨੂੰ ਮੇਨਟੇਨ ਕਰਨ ਦੇ ਲਈ ਇਹ ਸਾਰੀਆਂ ਚੀਜ਼ਾਂ ਸਾਨੂੰ ਚਾਹੀਦੀਆਂ ਨੇ।
ਹਾਂਜੀ, ਇਹ ਲੋੜ ਹੈ ਜੀ ਇਹਨਾਂ ਦੀ ਜੀ।
ਓਕੇ, ਬੈੱਡ ਦਾ ਤੁਸੀਂ ਜ਼ਿਕਰ ਕੀਤਾ, ਬੈੱਡ।
ਜੀ ਮੈਂ ਸਾਈਜ਼ ਦੱਸਦਾ ਜੀ।
ਹੂੰ
ਜਦੋਂ ਅਸੀਂ ਬੈੱਡ ਬਣਾਉਂਦੇ ਇਹਦਾ ਸਟੈਂਡਰਡ ਸਾਈਜ਼ ਤੀਹ ਫੁੱਟ ਬਾਏ ਚਾਰ ਫੁੱਟ ਬਾਏ ਦੋ, ਯਾਨੀ ਕਿ ਤੀਹ ਫੁੱਟ ਲੰਬਾ ਜੀ, ਚਾਰ ਫੁੱਟ ਚੌੜਾ ਅਤੇ ਡੇਢ ਤੋਂ ਦੋ ਫੁੱਟ ਉੱਚਾ ਅਸੀਂ ਗੋਬਰ ਪਾਉਣਾ ਹੈ ਉਹਦੇ 'ਚ, ਠੀਕ ਹੈ ਜੀ।
ਹੂੰ ਹੂੰ
ਉਸ ਦੇ ਹਿਸਾਬ ਨਾਲ ਹੀ ਗੰਡੋਏ, ਜਿਵੇਂ ਤੀਹ ਫੁੱਟ ਦਾ ਬੈੱਡ ਹੈ ਤਾਂ ਤੀਹ ਕਿੱਲੋ ਗੰਡੋਏ ਲੱਗਣਗੇ। It Means ਇੱਕ ਫਿੱਟ 'ਚ ਇੱਕ ਕਿੱਲੋ ਗੰਡੋਆ ਪੈਂਦਾ ਜੀ, ਜੋ ਕਿ ਇਸ ਗੋਬਰ ਨੂੰ ਖਾ ਕੇ ਦੋ ਮਹੀਨੇ ਵਿੱਚ ਕੰਪੋਸਟ ਵਿੱਚ ਬਦਲ ਦਿੰਦਾ ਹੈ ਜੀ, ਔਰਗੈਨਿਕ ਕੰਪੋਸਟ ਵਿੱਚ ਜੀ।
okay. ਹੂੰ ਓਕੇ ਓਕੇ। ਤੇ ਉਹ ਅੱਛੀ ਇੱਕ ਵੈਲਿਊਏਬਲ ਜਿਹੜੀ ਖਾਦ ਆ ਉਹ ਬਣ ਜਾਂਦੀ ਹੈ।
ਬਿਲਕੁਲ ਜੀ।
ਇਹ ਖਾਦ ਦਾ ਯੂਜ਼ ਕਿੱਥੇ ਹੁੰਦਾ?
ਦੇਖੋ ਜੀ, ਹਰੇਕ ਚੀਜ਼ 'ਚ ਤੁਸੀਂ ਇਹਨੂੰ ਪਾ ਸਕਦੇ ਹੋ ਕਿਉਂਕਿ ਔਰਗੈਨਿਕ ਖਾਦ ਹੈ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ ਤੁਹਾਡੀਆਂ ਫਸਲਾਂ ਨੂੰ, ਬਿਮਾਰੀਆਂ ਨੂੰ ਘਟਾਉਂਦੀ ਹੈ ਇਹ ਅਤੇ ਪ੍ਰੋਡਕਸ਼ਨ ਨੂੰ ਵਧਾਉਂਦੀ ਹੈ ਜੀ।
ਹੂੰ ਹੂੰ ਅੱਛਾ, ਇਹ ਵੱਖਰਾ ਕਿਵੇਂ ਕਰਦੇ ਹੋ ਕਿ ਗੰਡੋਏ ਵੀ ਬਾਅਦ ਵਿੱਚ ਖਾਦ ਦੇ ਨਾਲ ਹੀ ਜਾਂਦੇ ਨੇ ਜ਼ਮੀਨ ਦੇ ਵਿੱਚ?
ਜੀ ਦੇਖੋ ਜੀ, ਗੰਡੋਏ ਦਾ ਕੀ ਹੁੰਦਾ ਹੈ ਕਿ ਜਦੋਂ ਖਾਦ ਦੋ ਮਹੀਨੇ ਬਾਅਦ ਬਣ ਜਾਂਦੀ ਹੈ ਜੀ, ਅਤੇ ਅਸੀਂ ਕੀ ਕਰਦੇ ਹਾਂ ਜੀ, ਪਾਣੀ ਦੇਣਾ ਬੰਦ ਕਰ ਦਿੰਦੇ ਨੇ ਜੀ ਉਹਨੂੰ, ਕਿਉਂਕਿ ਗੰਡੋਆ ਨੱਬੇ ਪਰਸੈਂਟ ਪਾਣੀ ਦਾ ਬਣਿਆ ਹੋਇਆ ਜੀ, ਉਹਨੂੰ ਪਾਣੀ ਦੀ ਲੋੜ ਹੁੰਦੀ ਜੀਣ ਵਾਸਤੇ।
ਹੂੰ ਹੂੰ ਹੂੰ
ਅਤੇ ਅਸੀਂ ਕੀ ਕਰਦੇ ਹਾਂ, ਪਾਣੀ ਬੰਦ ਕਰ ਦਿੰਦੇ ਹਾਂ। ਜਿਵੇਂ ਜਿਵੇਂ ਉੱਤੋਂ ਸੁੱਕਦੀ ਰਹਿੰਦੀ ਹੈ ਖਾਦ ਜੀ, ਗੰਡੋਆ ਪਾਣੀ ਦੀ ਤਲਾਸ਼ 'ਚ ਨੀਚੇ ਚਲਾ ਜਾਂਦਾ ਜੀ, ਅਤੇ ਉੱਤੋਂ ਉੱਤੋਂ ਅਸੀਂ ਉਹਨੂੰ ਇਕੱਠਾ ਕਰ ਲੈਂਦੇ ਨੇ।
ਹੂੰ ਖਾਦ ਨੂੰ ਇਕੱਠਾ ਕਰ ਲੈਂਦੇ।
ਹਾਂਜੀ, ਅਤੇ ਐਂਡ 'ਚ ਨੀਚੇ ਗੰਡੋਆ ਰਹਿ ਜਾਂਦਾ ਜੀ, ਜਦੋਂ ਸਾਰੀ ਖਾਦ ਉਤਰ ਜਾਂਦੀ ਹੈ ਅਤੇ ਫਿਰ ਅਸੀਂ ਨਵਾਂ ਬੈੱਡ ਪ੍ਰਿਪੇਅਰ ਕਰ ਦਿੰਦੇ ਹਾਂ ਦੁਬਾਰਾ ਗੋਬਰ ਪਾ ਕੇ ਜੀ।
ਅੱਛਾ। ਹੂੰ ਓਕੇ। ਤੇ ਇਹਨਾਂ ਦਾ ਕੋਈ ਸੀਜ਼ਨ ਵੀ ਹੁੰਦਾ ਹੈ ਕਿ ਇਸ ਸੀਜ਼ਨ 'ਚ ਗੰਡੋਏ ਵਧਣੇ ਨੇ, ਇਸ ਸੀਜ਼ਨ 'ਚ ਖਾਦ ਜ਼ਿਆਦਾ ਹੋਏਗੀ?
ਜੀ ਜੀ ਦੇਖੋ ਜੀ, ਹੁੰਦਾ ਕੀ ਹੈ ਕਿ ਜਿਹੜਾ ਗੰਡੋਆ ਗਰਮੀਆਂ 'ਚ ਖਾਦ ਨੂੰ ਜ਼ਿਆਦਾ ਪ੍ਰੋਡਿਊਸ ਕਰਦਾ ਹੈ, ਕਿਉਂਕਿ ਪਾਣੀ ਜਿੰਨਾ ਪਾਣੀ ਉਹ ਉਹਨੇ ਪੀਣਾ ਹੈ ਜੀ, ਓਨੀ ਛੇਤੀ ਉਹ ਖਾਊਗਾ ਅਤੇ ਉਹ ਖਾਦ ਬਣਾਊਗਾ ਉਨੀ ਜਲਦੀ।
ਓਕੇ। ਹੂੰ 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 ਠੀਕ ਹੈ।
ਸਰਦੀਆਂ 'ਚ ਉਲਟਾ ਹੁੰਦਾ ਜੀ, ਕਿਉਂਕਿ ਠੰਡ ਹੁੰਦੀ ਹੈ, ਗਰਮੀ ਘੱਟ ਹੁੰਦੀ ਹੈ ਅਤੇ ਥੋੜ੍ਹੇ ਜਿਹੇ ਸਲੋਅ ਹੋ ਜਾਂਦੇ ਨੇ।
ਹੂੰ
ਬਟ ਉਹਦਾ ਸਾਨੂੰ ਇੱਕ ਹੋਰ ਫਾਇਦਾ ਹੋ ਜਾਂਦਾ ਕਿ ਇਹ ਉਸ ਸੀਜ਼ਨ ਦੇ ਵਿੱਚ ਆਪਣੀ ਆਪ ਨੂੰ ਮਲਟੀਪਲਾਈ ਕਰ ਲੈਂਦੇ ਨੇ ਜੀ ਗੰਡੋਏ, ਦੋ ਤੋਂ ਤਿੰਨ ਗੁਣਾ ਹੋ ਜਾਂਦੇ ਨੇ ਜੀ।
ਹੂੰ ਓਕੇ। ਅੱਛਾ।
ਅਤੇ ਉਹ ਵੀ ਸਾਡੇ ਵਾਸਤੇ ਫਾਇਦਾ ਹੀ ਹੈ, ਕਿਉਂਕਿ ਬਾਅਦ 'ਚ ਸਾਨੂੰ ਗੰਡੋਏ ਖਰੀਦਣ ਦੀ ਲੋੜ ਨਹੀਂ ਪੈਂਦੀ।
ਹੂੰ
ਤਿੰਨ ਸੌ ਰੁਪਏ ਕਿੱਲੋ ਗੰਡੋਏ ਹੁੰਦੇ ਨੇ ਜੀ, ਮਹਿੰਗੀ ਆਈਟਮ ਹੈ।
ਆਈਟਮ ਹੈ। ਹੂੰ
ਇੱਕ ਤੀਹ ਫੁੱਟ ਦੇ ਬੈੱਡ 'ਚ ਨੌ ਹਜ਼ਾਰ ਦੇ ਗੰਡੋਏ ਪੈ ਜਾਂਦੇ ਨੇ ਜੀ।
ਹੂੰ
ਜੇ ਦਸ ਬੈੱਡ ਬਣਾਉਣੇ ਆ ਤਾਂ ਨੱਬੇ ਹਜ਼ਾਰ ਦੇ ਗੰਡੋਏ ਹੀ ਪੈਂਦੇ ਨੇ ਜੀ।
ਹੂੰ
ਅਤੇ ਉਹ ਸਾਡੇ ਜਦੋਂ ਅਸੀਂ ਉਹ ਮਲਟੀਪਲਾਈ ਹੋ ਜਾਣਗੇ ਤਾਂ ਸਾਡੇ ਬੈੱਡ ਵੀ ਮਲਟੀਪਲਾਈ ਹੋ ਜਾਣਗੇ ਜੀ।
ਓਕੇ। ਖਾਦ ਬਣ ਗਈ ਹੈ, ਉਸ ਤੋਂ ਬਾਅਦ ਖਾਦ ਨੂੰ ਬਾਅਦ 'ਚ ਵੀ ਕਿਸੇ ਤਰੀਕੇ ਦੀ ਕੋਈ ਰਸਾਇਣ ਕਿਰਿਆ ਦਿੱਤੀ ਜਾਂਦੀ ਹੈ ਉਹਨੂੰ ਸਟੋਰ ਕਰਨ ਦੇ ਲਈ ਤਾਂ ਕਿ ਖਰਾਬ ਨਾ ਹੋਵੇ, ਜਾਂ ਇਹਦਾ ਵੀ ਕੁਝ ਇੱਕ ਵੈਲਿਊਏਬਲ ਟਾਈਮ ਹੈ ਕਿ ਇੰਨੇ ਟਾਈਮ ਤੱਕ ਇਹੀ ਇਹ ਖਾਦ ਯੂਜ਼ ਹੋਏਗੀ?
ਜੀ। ਦੇਖੋ ਜੀ, ਜੇ ਤੁਸੀਂ ਖਾਦ ਨੂੰ ਛਾਣ ਕੇ, ਵੈਸੇ ਤਾਂ ਅੱਜ ਕੱਲ੍ਹ ਇੰਨੀ ਡਿਮਾਂਡ ਹੈ ਕਿ ਤੁਹਾਡੇ ਕੋਲ ਬਚਦੀ ਨਹੀਂ ਹੈ, ਰੱਖਣ ਨੂੰ ਟਾਈਮ ਹੀ ਨਹੀਂ ਚਾਹੀਦਾ ਤੁਹਾਨੂੰ।
ਹੂੰ ਹੂੰ ਠੀਕ ਹੈ।
ਇਸ ਤੋਂ ਇਲਾਵਾ ਇਹ ਹੈ ਕਿ ਜੇ ਤੁਸੀਂ ਇਹਨੂੰ ਸਟੋਰ ਕਰਨਾ ਵੀ ਹੈ ਤਾਂ ਤੁਸੀਂ ਇਹਨੂੰ ਛਾਂ ਵਾਲੀ ਥਾਂ 'ਤੇ ਦੋ ਸਾਲ ਤੱਕ ਸਟੋਰ ਕਰ ਸਕਦੇ ਹੋ।
ਓਕੇ, ਕਿਸੇ ਵੀ ਤਰੀਕੇ ਦਾ ਕੋਈ ਕੀਟਨਾਸ਼ਕ ਪਾਉਣ ਦੀ ਜ਼ਰੂਰਤ ਨਹੀਂ ਹੈ?
ਅਤੇ ਨਹੀਂ ਜੀ, ਕਿਉਂਕਿ ਔਰਗੈਨਿਕ ਹੈ, ਅਸੀਂ ਔਰਗੈਨਿਕ ਵੱਲ ਜਾਣਾ ਹੈ ਅਤੇ ਇਸ ਵਿੱਚ ਕੋਈ ਵੀ ਕੈਮੀਕਲ ਰਿਐਕਸ਼ਨ ਕਰਨ ਦੀ ਤੁਹਾਨੂੰ ਕੋਈ ਲੋੜ ਨਹੀਂ ਹੈ ਜੀ।
ਹੂੰ
ਇਹ ਬੇਸਿਕਲੀ ਇਹ 'ਚ ਵਰਮੀ ਕੰਪੋਸਟ 'ਚ ਬੈਕਟੀਰੀਆ ਐਕਟਿਵ ਰਹਿਣਾ ਚਾਹੀਦਾ।
ਹੂੰ
ਅਸੀਂ ਜਦੋਂ ਇਹਨੂੰ ਛਾਣ ਕੇ ਰੱਖਦੇ ਹਾਂ ਤਾਂ ਪੰਦਰਾਂ ਤੋਂ ਵੀਹ ਪਰਸੈਂਟ ਨਮੀ ਹੁੰਦੀ ਹੈ ਜੀ ਇਹ 'ਚ, ਉਹ ਨਮੀ ਮੇਨਟੇਨ ਕਰਨੀ ਜ਼ਰੂਰੀ ਹੈ।
ਓਕੇ।
ਜੇ ਤੁਸੀਂ ਕਿਸੇ ਕਮਰੇ 'ਚ ਇਹਨੂੰ ਰੱਖਦੇ ਵੀ ਹੋ ਤਾਂ ਪੰਦਰਾਂ ਵੀਹ ਦਿਨ ਬਾਅਦ ਹਲਕਾ ਜਿਹਾ ਪਾਣੀ ਦਾ ਸਪਰੇਅ ਕਰ ਦਿਓ, ਬੈਕਟੀਰੀਆ ਐਕਟਿਵ ਰਹੇ।
ਹੂੰ ਓਕੇ।
ਬੈਕਟੀਰੀਆ ਐਕਟਿਵ ਤਾਂ ਰਹੇਗਾ ਜੇ ਪਾਣੀ 'ਚ ਨਮੀ ਰਹੇਗੀ ਜੀ।
ਹੂੰ ਅੱਛਾ, ਬੈਕਟੀਰੀਆ ਐਕਟਿਵ ਜੇ ਪਾਣੀ 'ਚ ਰਹੇਗੀ ਤਾਂ ਬੈਕਟੀਰੀਆ ਫਿਰ ਐਕਟਿਵ ਰਹੇਗਾ ਔਰ ਇਸ ਨੂੰ ਤੁਸੀਂ ਦੋ ਸਾਲ ਤੱਕ ਯੂਜ਼ ਕਰ ਸਕਦੇ ਹੋ।
ਜੀ ਹਾਂਜੀ ਜੀ, ਐਕਟਿਵ ਰਹੇਗਾ, ਬਿਲਕੁਲ ਬਿਲਕੁਲ ਜੀ।
ਕਿੰਨੇ ਲੋਕਾਂ ਦਾ ਸਟਾਫ ਹੈ ਤੁਹਾਡੇ ਕੋਲ? ਕਾਫੀ ਪਰ ਜਿਹੜੀ ਭਰਕਮ ਹੈਗੇ ਓਨੇ ਲੋਕ ਹੋਣੇ ਜ਼ਰੂਰੀ ਨੇ ਕੰਮ ਕਰਨ ਲਈ?
ਦੇਖੀਏ, ਦੇਖੋ ਜੀ, ਜੇ ਤੁਹਾਡਾ ਛੋਟਾ ਵਰਮੀ ਕੰਪੋਸਟ ਯੂਨਿਟ ਹੈ ਵੀਹ ਤੋਂ ਪੰਜਾਹ ਬੈੱਡਾਂ ਦਾ, ਤੁਹਾਨੂੰ ਲੇਬਰ ਰੱਖਣ ਦੀ ਲੋੜ ਨਹੀਂ ਹੈ ਜੀ, ਤੁਸੀਂ ਆਪ ਵੀ ਕਰ ਸਕਦੇ ਹੋ, ਕਿਉਂਕਿ ਦੋ ਮਹੀਨੇ ਸਾਨੂੰ ਪਾਣੀ ਹੀ ਦੇਣਾ ਹੁੰਦਾ ਅਤੇ ਸਿਰਫ ਪਾਣੀ ਦੇਣ ਦਾ ਹੀ ਕੰਮ ਹੁੰਦਾ ਜੀ।
ਹੂੰ ਓਕੇ।
ਉਹ ਤੁਸੀਂ ਅੱਧਾ ਘੰਟਾ ਘੰਟਾ ਲਾ ਕੇ ਉਸ ਨੂੰ ਕਰ ਸਕਦੇ ਹੋ।
ਹੂੰ
ਲੇਬਰ ਤੁਸੀਂ, ਮੈਂ ਜਿਹੜਾ ਸੁਜੈਸ਼ਨ ਦੇਵਾਂਗਾ ਕਿ ਲੇਬਰ ਤੁਸੀਂ ਕਿਹੜੀ ਰੱਖਣੀ ਹੈ ਜੀ, ਤੁਸੀਂ ਕੀ ਕਰ ਸਕਦੇ ਹੋ ਕਿ ਜਦੋਂ ਬੈੱਡ ਬਣਾਉਣੇ ਆ ਜੀ, ਡੇਲੀ ਬੇਸ 'ਤੇ ਲੇਬਰ ਲਿਆਓ।
ਹੂੰ ਹੂੰ ਓਕੇ, ਠੀਕ ਹੈ।
ਹਾਂਜੀ, ਹੈ ਨਾ ਜੀ, ਕਿਉਂਕਿ ਲੇਬਰ ਦੀ ਦੋ ਤੋਂ ਤਿੰਨ ਵਾਰੀ ਲੋੜ ਪੈਂਦੀ ਹੈ। ਇੱਕ ਵਾਰ ਜਦੋਂ ਬੈੱਡ ਪ੍ਰਪੇਅਰ ਕਰਨੇ ਹੈ ਜੀ, ਉਸ ਤੋਂ ਬਾਅਦ ਇੱਕ ਵਾਰ ਪਲਟੀ ਦੇਣੀ ਹੁੰਦੀ ਹੈ ਜੀ ਇਹਨੂੰ ਇੱਕ ਮਹੀਨੇ ਬਾਅਦ, ਠੀਕ ਹੈ ਜੀ, ਉਦੋਂ ਲੋੜ ਪੈਂਦੀ ਹੈ ਦੋ ਚਾਰ ਬੰਦਿਆਂ ਦੀ, ਅਤੇ ਉਦੋਂ ਜਦੋਂ ਖਾਦ ਉਤਾਰੀ ਦੀ ਹੈ ਉਦੋਂ ਲੋੜ ਪੈਂਦੀ ਹੈ ਜੀ।
ਹੂੰ ਹੂੰ ਠੀਕ ਹੈ। ਹੂੰ ਓਕੇ।
ਯਾਨੀ ਕਿ ਉਸ ਟਾਈਮ ਤੁਹਾਨੂੰ ਲੇਬਰ ਦੀ ਲੋੜ ਹੈ, ਕੋਈ ਪਰਮਾਨੈਂਟ ਲੇਬਰ ਰੱਖਣ ਦੀ ਲੋੜ ਨਹੀਂ ਹੈ। ਇੱਕ ਦੋ ਬੰਦੇ ਜਿਹੜੇ ਉੱਥੇ ਦੇ ਯਾਨੀ ਕਿ ਕੇਅਰ ਟੇਕਰ ਕਰਨ, ਉਹ ਰੱਖ ਸਕਦੇ ਹੋ ਤੁਸੀਂ।
ਓਕੇ, ਤੁਸੀਂ ਜਿਹੜਾ ਅ, ਗੋਹੇ ਦਾ ਯੂਜ਼ ਕਰਦੇ ਹੋ ਨਾ, ਤੇ ਉਹ ਕਿਵੇਂ ਗੋਹਾ ਤੁਸੀਂ ਉਹ ਵੀ ਇੰਪੋਰਟ ਕਰਦੇ ਹੋ ਕਿਸੇ ਤੋਂ, ਪਰਚੇਸ ਹੁੰਦਾ?
ਜੀ ਜੀ। ਦੇਖੋ ਜੀ, ਅਸੀਂ ਗਊਸ਼ਾਲਾ ਤੋਂ ਗੋਬਰ ਇਹ ਲੈ ਕੇ ਆਉਂਦੇ ਹਾਂ, ਕਿਉਂਕਿ ਉੱਥੇ ਨੀਚੇ ਗਊਸ਼ਾਲਾ ਪੱਕੀਆਂ ਹੁੰਦੀਆਂ ਨੇ ਜੀ, ਇਸ ਕਰਕੇ ਗੋਬਰ ਸਾਫ਼ ਸੁਥਰਾ ਹੁੰਦਾ, ਉਹ 'ਚ ਮਿੱਟੀ ਕ ਕੂੜਾ ਕਰਕਟ ਨਹੀਂ ਹੁੰਦਾ, ਇਸ ਕਰਕੇ ਅਸੀਂ ਉੱਥੋਂ ਹੀ ਪਰਚੇਜ਼ ਕਰਦੇ ਹਾਂ ਜੀ।
ਹੂੰ ਹੂੰ ਓਕੇ, ਹੁਣ ਗੋਹੇ 'ਚ ਵੀ ਕੋਈ ਕੁਆਲਿਟੀ ਦਾ ਫਰਕ ਤਾਂ ਨਹੀਂ ਆਉਂਦਾ ਹੈਗਾ?
ਕੁਆਲਿਟੀ ਦਾ ਫਰਕ, ਹਾਂਜੀ, ਮੈਂ ਦੱਸਦਾ ਜੀ।
ਕੁਆਲਿਟੀ ਦਾ ਫਰਕ ਵੀ ਵੀ ਇਦਾਂ ਦਾ ਗੋਹਾ ਨਹੀਂ ਚਾਹੀਦਾ। ਹੂੰ
ਦੇਖੋ ਜੀ, ਕਈ ਗਾਵਾਂ ਦੇ ਗੋਬਰ ਦਾ ਬਣਾਉਂਦੇ ਨੇ ਜੀ ਵਰਮੀ ਕੰਪੋਸਟ, ਕਈ ਮੈਸਾਂ ਦਾ।
ਹੂੰ ਹੂੰ
ਜਦੋਂ ਕਿ ਗਾਵਾਂ ਦੇ ਗੋਬਰ ਨੂੰ ਜ਼ਿਆਦਾ ਨਿਊਟ੍ਰੀਸ਼ਨ ਫੁੱਲ ਮੰਨਿਆ ਜਾਂਦਾ ਜੀ, ਕਿਉਂਕਿ ਉਸ 'ਚ ਕੁਆਲਿਟੀ ਥੋੜ੍ਹੀ ਵਧੀਆ ਆਉਂਦੀ ਹੈ ਜੀ।
ਓਕੇ। ਹੂੰ ਅੱਛਾ, ਦੇਖੋ ਗੋਬਰ ਦੇ ਵਿੱਚ ਵੀ ਜਿਹੜੇ ਗੁਣ ਹੈਗੇ ਆ ਉਹ ਤੁਸੀਂ ਸੁਣ ਸਕਦੇ ਹੋ ਕਿ ਗਾਂ ਦਾ ਜਿਹੜਾ ਗੋਹਾ ਹੈ, ਗਾਂ ਦਾ ਦੁੱਧ ਤੇ ਪੌਸ਼ਟਿਕ ਹੁੰਦਾ ਹੀ ਹੈ, ਗਾਂ ਦਾ ਗੋਹਾ ਵੀ ਵਧੀਆ ਹੁੰਦਾ।
ਹਾਂਜੀ, ਬਿਲਕੁਲ ਜੀ। ਜੀ, ਅਤੇ ਗੋਬਰ, ਹਾਂਜੀ, ਅਤੇ ਉਹ ਕਿਉਂਕਿ ਉਸ 'ਚ ਲੋਕਾਂ ਦੀ ਧਾਰਨਾ ਹੈ ਕਿ ਉਸਦੇ ਗੋਬਰ, ਧਾਰਨਾ ਵੀ ਹੈ ਅਤੇ ਉਹ 'ਚ ਹੁੰਦੇ ਵੀ ਨੇ ਜੀ, ਕੁਛ ਜ਼ਿਆਦਾ ਹੀ ਤੱਤ ਹੁੰਦੇ ਨੇ ਜੋ ਸਾਡੇ ਖੇਤਾਂ ਅਤੇ ਪੌਦਿਆਂ ਲਈ ਅੱਛੇ ਹੁੰਦੇ ਨੇ ਜੀ।
ਹੂੰ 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 ਓਕੇ। ਬਹੁਤ ਲੋਕ ਇੰਸਪਾਇਰ ਹੋ ਰਹੇ ਨੇ ਤੁਹਾਨੂੰ, ਸੋਸ਼ਲ ਮੀਡੀਆ ਤੇ ਬੜੇ ਮਸ਼ਹੂਰ ਹੋ ਤੁਸੀਂ।
ਹਾਂਜੀ, ਇਹ ਸਾਰੀ ਰੱਬ ਦੀ ਕਿਰਪਾ ਹੈ ਜੀ ਅਤੇ ਮਿਹਨਤ ਸਦਕਾ ਹੀ ਹੈ ਜੀ, ਅਤੇ ਵੰਡਦੇ ਹਾਂ ਜੀ ਜੋ ਸਾਨੂੰ ਜਾਣਕਾਰੀ ਰੱਬ ਨੇ ਦਿੱਤੀ ਹੋਈ ਹੈ ਜਾਂ ਇਹ ਬਖਸ਼ੀ ਹੈ ਜੀ, ਅਸੀਂ ਉਸ ਨੂੰ ਵੰਡਣ 'ਚ ਵਿਸ਼ਵਾਸ ਰੱਖਦੇ ਹਾਂ।
ਹੂੰ ਹੂੰ
ਅਤੇ ਸਾਡੇ ਤੋਂ ਕਦੇ ਵੀ ਆ ਕੇ ਤੁਸੀਂ ਟ੍ਰੇਨਿੰਗ ਫ੍ਰੀ ਲੈ ਸਕਦੇ ਹੋ ਜੀ, ਟ੍ਰੇਨਿੰਗ ਦਾ ਕੋਈ ਪੈਸਾ ਨਹੀਂ।
ਹੂੰ ਅੱਛਾ, ਤੁਸੀਂ ਟ੍ਰੇਨਿੰਗ ਵੀ ਦਿੰਦੇ ਹੋ ਫ੍ਰੀ ਆਫ ਕੋਸਟ।
ਹਾਂਜੀ, ਬਿਲਕੁਲ ਬਿਲਕੁਲ ਜੀ।
ਉਹ ਟ੍ਰੇਨਿੰਗ ਜਿਹੜੀ ਹੈ ਕਿਵੇਂ ਤੁਹਾਡੇ ਤੋਂ ਲੈ ਸਕਦੇ ਹੋ, ਉਸ ਦੇ ਬਾਰੇ ਜ਼ਰੂਰ ਸਾਨੂੰ ਜਾਣਕਾਰੀ।
ਦੇਖੋ ਜੀ, ਸਾਡਾ ਯੂਨਿਟ ਮੋਹਾਲੀ ਤੁਸੀਂ ਕਦੇ ਵੀ ਵਿਜ਼ਿਟ ਕਰ ਸਕਦੇ ਹੋ ਮੇਰੇ ਤੋਂ ਪੀਰੀਅਡ ਨੋਟਿਸ ਦੇ ਕੇ, ਇੱਕ ਦਿਨ ਪਹਿਲਾਂ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਆਉਣਾ ਹੈ, ਅਤੇ ਸਾਡੇ ਯੂਨਿਟ 'ਤੇ ਫ੍ਰੀ ਆਫ ਕੋਸਟ ਹੈ ਜੀ, ਕੋਈ ਟ੍ਰੇਨਿੰਗ ਦਾ ਪੈਸਾ ਨਹੀਂ ਲਿਆ ਜਾਂਦਾ।
ਹੂੰ ਹੂੰ
ਜੇਕਰ ਤੁਸੀਂ ਸਾਡੇ ਤੋਂ ਸਰਟੀਫਿਕੇਟ ਲੈਂਦੇ ਹੋ ਤਾਂ ਨੋਮੀਨਲ ਜਿਹੀ ਫੀਸ ਹੈ ਜੀ ਇੱਕ ਉਹ, ਜੇ ਤੁਸੀਂ ਸਰਟੀਫਿਕੇਟ ਨਹੀਂ ਲੈਂਦੇ ਤਾਂ ਤੁਸੀਂ ਫ੍ਰੀ ਆਫ ਕੋਸਟ ਸਾਡੇ ਤੋਂ ਲੈ ਸਕਦੇ ਹੋ।
ਹੂੰ ਠੀਕ ਹੈ, ਹੂੰ ਲੈ ਸਕਦੇ ਹੋ, ਓਕੇ।
ਆਲ ਇੰਡੀਆ 'ਚ ਤਕਰੀਬਨ ਇੱਕ ਹਜ਼ਾਰ ਤੋਂ ਵੱਧ ਲੋਕ ਮੇਰੇ ਤੋਂ ਟ੍ਰੇਨਿੰਗ ਲੈ ਚੁੱਕੇ ਨੇ ਅਤੇ ਛੇ ਸੌ ਵਰਮੀ ਕੰਪੋਸਟ ਅਸੀਂ ਐਸਟੈਬਲਿਸ਼ ਕਰਾ ਚੁੱਕੇ ਹਾਂ ਜੀ।
ਲੋਕੀ ਕਨੈਕਟ ਕਿਵੇਂ ਹੁੰਦੇ ਨੇ ਤੁਹਾਡੇ ਨਾਲ, ਸਿਰਫ ਸੋਸ਼ਲ ਮੀਡੀਆ ਰਾਹੀਂ ਜਾਂ ਵੈਸੇ ਵੀ ਕੋਈ ਹੋਰ ਕੁਝ ਇੰਸਟੀਚਿਊਟ ਵੀ ਨਾਲ ਜੁੜੇ ਨੇ?
ਨਹੀਂ, ਹਾਂਜੀ, ਇੰਸਟੀਚਿਊਟ ਮੇਰੇ ਨਾਲ ਜਿਵੇਂ ਰਿਆਤ ਐਂਡ ਬਾਰਾ ਡੋਲਫਿਨ ਕਾਲਜ ਜੁੜਿਆ ਹੋਇਆ ਜੀ, ਮਾਤਾ ਗੁਜਰੀ ਕਾਲਜ ਜੁੜਿਆ ਹੋਇਆ ਜੀ, ਇੱਦਾਂ ਹੀ ਤਿੰਨ ਚਾਰ ਕਾਲਜ ਅਤੇ ਐਨ ਜੀ ਓ ਜੁੜੇ ਹੋਏ ਨੇ, ਮਾਨਵ ਵਿਕਾਸ ਸੰਸਥਾ ਹੈ ਜੀ ਕੁਰਾਲੀ ਦੀ, ਉਹ ਵੀ ਸਾਡੇ ਨਾਲ ਜੁੜੇ ਹੋਏ ਨੇ ਜੀ।
ਹੂੰ ਓਕੇ। ਹੂੰ
ਜਿਵੇਂ ਜਿਵੇਂ ਲੋਕਾਂ ਨੂੰ ਪ ਪਤਾ ਚੱਲਦਾ ਰਹਿੰਦਾ ਟ੍ਰੇਨਿੰਗ ਦਾ, ਹੈ ਨਾ ਜੀ, ਲੋਕ ਜੁੜਦੇ ਰਹਿੰਦੇ ਨੇ ਜੀ।
ਤੁਸੀਂ ਨਾ ਜਦੋਂ ਗੱਲ ਸ਼ੁਰੂ ਕੀਤੀ ਉਸੇ ਟਾਈਮ ਇੱਕ ਲਾਈਨ ਕਹੀ ਵੀ ਜਦੋਂ ਤੁਸੀਂ ਪ੍ਰਾਈਵੇਟ ਕੰਮ ਤੇ ਕਿਤੇ ਜਾਂਦੇ ਹੋ ਤਾਂ ਲੋਕੀ ਕੁਛ ਨਾ ਕੁਛ ਕੁੰਡੀਆਂ ਵਿੱਚ ਰੱਖ ਲੈਂਦੇ ਆ, ਤੇ ਤੁਸੀਂ ਆਪਦੀ ਜ਼ੁਬਾਨੀ ਕਹਿ ਰਹੇ ਵੀ ਤੁਸੀਂ ਹਜ਼ਾਰ ਲੋਕਾਂ ਨੂੰ ਸਿਖਾਤਾ ਤੇ ਕਰੀਬ ਚਾਰ ਪੰਜ ਸੌ ਲੋਕਾਂ ਨੇ ਯੂਨਿਟ ਲਾ ਵੀ ਲਏ ਨੇ।
ਜੀ ਹਾਂਜੀ ਜੀ, ਬਿਲਕੁਲ ਲਾ ਚੁੱਕੇ ਨੇ ਜੀ ਛੇ ਸੌ ਯੂਨਿਟ।
ਹੂੰ ਤੇ ਤੁਹਾਡੇ ਮਨ 'ਚ ਨਹੀਂ ਕਦੇ ਇਹ ਚੀਜ਼ ਆਉਂਦੀ?
ਨਹੀਂ, ਦੇਖੋ ਜੀ, ਮੇਰੇ ਮਨ 'ਚ ਨਹੀਂ ਆਇਆ। ਈਵਨ ਸਾਡੇ ਜਿਹੜੇ ਲੇਬਰ ਵਾਲੇ ਹੁੰਦੇ ਨੇ ਜਾਂ ਮੇਰੇ ਜਿਹੜੇ ਸਾਥੀ ਨੇ, ਉਹ ਮੈਨੂੰ ਵੀ ਸਲਾਹ ਦਿੰਦੇ ਨੇ ਜੀ ਕਿ ਤੁਹਾਨੂੰ ਕੁਛ ਰੱਖਣਾ ਚਾਹੀਦਾ, ਸਾਰਾ ਕੁਛ ਨਹੀਂ ਦੱਸ ਦੇਣਾ ਚਾਹੀਦਾ।
ਹੂੰ ਹੂੰ
ਬਟ ਇਹਦਾ ਇੱਕ ਐਕਸਪੀਰੀਅੰਸ ਹੈ ਜੀ, ਮੈਨੂੰ ਜਦੋਂ ਹੋਇਆ ਸੀ, ਜਦੋਂ ਮੈਂ ਕਿਸੇ ਕੋਲ ਸਿੱਖਣ ਗਿਆ ਸੀ, ਮੈਨੂੰ ਨਹੀਂ ਦੱਸਿਆ ਗਿਆ ਸੀ, ਅਤੇ ਮੈਂ ਉੱਦਣ ਹੀ ਇੱਕ ਕਸਮ ਹੀ ਖਾ ਲਈ ਸੀ ਕਿ ਜੋ ਮੇਰੇ ਕੋਲ ਆਊਗਾ ਮੈਂ ਕੁਛ ਨਹੀਂ ਲੁਕਾਊਂਗਾ ਜੀ, ਉਹਨੂੰ ਦੱਸਾਂਗਾ ਜ਼ਰੂਰ।
ਹੂੰ ਹੂੰ ਪਰ ਮਨ 'ਚ ਕਦੇ ਡਰ ਨਹੀਂ ਹੁੰਦਾ ਕਿ ਮੇਰੇ ਕੋਲੋਂ ਹੀ ਸਿੱਖ ਕੇ ਕੋਈ ਮੇਰੇ ਸਿਰ ਤੇ ਚੜ੍ਹ ਕੇ ਨਾ ਬਹਿ ਜੇ?
ਦੇਖੋ ਜੀ, ਉਹ ਪਰਮਾਤਮਾ ਦਾ ਉਹ ਹੈ ਜੀ, ਜੇ ਅੱਜ ਦੀ ਘੜੀ 'ਚ ਜੇ ਮੈਂ ਮਸ਼ਹੂਰ ਹਾਂ ਜਾਂ ਮੇਰਾ ਨਾਂ ਹੈ, ਕੁਦਰਤ ਔਰਗੈਨਿਕ ਫਾਰਮ ਦਾ ਨਾਂ ਹੈ, ਉਹ ਇਸੇ ਕਰਕੇ ਹੈ ਜੀ, ਕਿਉਂਕਿ ਵੰਡਣ ਨਾਲ ਕੁਛ ਨਹੀਂ ਘਟਦਾ ਜੀ, ਵੱਧਦਾ ਹੀ ਹੈ ਜੀ।
ਹੂੰ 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 ਠੀਕ ਹੈ। ਸੋ ਤੁਸੀਂ ਸਾਡੇ ਜਿਹੜੇ ਮਹਾਰਾਜ ਨੇ ਉਹਨਾਂ ਦੀਆਂ ਗੱਲਾਂ ਦੇ ਪੂਰੇ ਪ੍ਰੋਪਰ ਖਰੇ ਉਤਰਦੇ ਹੋ ਵੀ ਜਿੰਨਾ ਰਲ ਮਿਲ ਕੇ ਤੁਸੀਂ ਵੰਡ ਕੇ ਖਾਓਗੇ ਉਹਨਾਂ ਜ਼ਿਆਦਾ ਬਰਕਤ ਹੋਏਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ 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 ਜੀ, ਜਿੰਨਾ ਯਾਨੀ ਕਿ ਵਧਾਓਗੇ ਓਨਾ ਵਧੂਗਾ
ਹੂੰ ਓਕੇ, ਕੀ ਕਹਿਣਾ ਚਾਹੋਗੇ ਸਾਡੀ ਆਡੀਅੰਸ ਨੂੰ ਤੇ ਉਸ ਯੂਥ ਨੂੰ? ਅੱਛਾ, ਮੈਨੂੰ ਇੱਕ ਚੀਜ਼ ਹੋਰ ਤੁਹਾਡੇ ਨਾ ਇਹ ਪ੍ਰੋਡਕਟ 'ਚੋਂ ਵਧੀਆ ਲੱਗੀ ਕਿ ਜਿੱਦਾਂ ਕਈ ਵਾਰੀ ਹੁੰਦਾ ਹੈ ਕਿ ਜਿਹੜੇ ਬਜ਼ੁਰਗ ਨੇ, ਹਨਾ, ਪੇਰੈਂਟਸ, ਕਈ ਵਾਰੀ ਗ੍ਰੈਂਡ ਪੇਰੈਂਟਸ ਹੁੰਦੇ ਆ, ਉਹਨਾਂ ਨੂੰ ਟਕਾਈ ਨਹੀਂ ਹੁੰਦੀ, ਉਹ ਘਰ 'ਚ ਟਿਕ ਕੇ ਨਹੀਂ ਬਹਿ ਸਕਦੇ ਹੈਗੇ, ਕੰਮ ਕਰਨਾ ਹੈ।
ਜੀ। ਹਾਂਜੀ ਜੀ ਹਾਂਜੀ ਜੀ ਜੀ
ਕਈ ਵਾਰੀ ਮੈਂ ਦੇਖਿਆ ਕਈ ਲੋਕ ਰਿਟਾਇਰ ਵੀ ਹੁੰਦੇ ਨੇ, ਉਸ ਦੇ ਬਾਅਦ ਵੀ ਉਹ ਕੰਮ ਕਰਦੇ ਨੇ, ਤਾਂ ਉਹਨਾਂ ਵਾਸਤੇ ਠੀਕ ਹੈ, ਬਹੁਤ ਜ਼ਿਆਦਾ ਭੱਜਾ ਨੱਠੀ ਵਾਲਾ ਕੰਮ ਤਾਂ ਨਹੀਂ ਹੈ?
ਜੀ। ਨਹੀਂ ਜੀ, ਦੇਖੋ ਤੁਸੀਂ ਇਹਨੂੰ ਪਾਰਟ ਟਾਈਮ ਜੋਬ ਦੇ ਤਰੀਕੇ ਨਾਲ ਵੀ ਕਰ ਸਕਦੇ ਹੋ, ਕੋਈ ਤੁਹਾਡੇ ਕਰੰਟ ਜੋਬ ਨੂੰ ਇਹ ਇਫੈਕਟ ਇਫੈਕਟ ਨਹੀਂ ਕਰਦਾ।
ਹੂੰ ਹੂੰ
ਤੁਸੀਂ ਇਸ 'ਚ ਇੰਨਾ ਕੋਈ ਜ਼ਿਆਦਾ ਭੱਜ ਦੌੜ ਨਹੀਂ ਹੈ। ਜਦੋਂ ਤੁਸੀਂ ਬੈੱਡ ਪ੍ਰਿਪੇਅਰ ਕਰਨੇ ਆ ਜਾਂ ਪਲਟੀ ਕਰਨੀ ਜਾਂ ਖਾਦ ਉਤਾਰਨੀ, ਉਦੋਂ ਹੀ ਕੰਮ ਹੈ ਜੀ।
ਹੂੰ
ਉਸ ਤੋਂ ਇਲਾਵਾ ਪਾਣੀ ਲਾਉਣਾ ਅਤੇ ਆਮ ਬਜ਼ੁਰਗ ਵੀ ਕਰ ਸਕਦੇ ਆ ਅਤੇ ਘਰ ਦੇ ਲੇਡੀਜ਼ ਵੀ ਕਰ ਸਕਦੀਆਂ।
ਲੇਡੀਜ਼ ਵੀ ਕਰ ਸਕਦੇ, ਓਕੇ।
ਜੀ ਜੀ ਜੀ।
ਜਿਹੜੇ ਗੰਡੋਏ ਨੇ, ਮਿਲਦੇ ਕਿਵੇਂ ਨੇ, ਕਨੈਕਸ਼ਨ ਕਿਵੇਂ ਹੁੰਦਾ ਇਹਨਾਂ ਨਾਲ?
ਗੰਡੋਏ ਦੇਖੋ, ਤੁਸੀਂ ਜੇਕਰ ਛੋਟੇ ਯੂਨਿਟ ਲਾਉਣੇ ਹੋ ਜਾਂ ਵੱਡੇ ਯੂਨਿਟ ਲਾਉਣੇ ਹੋ, ਵੈਸੇ ਸਾਡੇ ਤੋਂ ਪਰਚੇਜ਼ ਕਰ ਸਕਦੇ ਹੋ ਗੰਡੋਆ ਜੀ।
ਓਕੇ।
ਤੁਸੀਂ ਚਾਹੇ ਸ਼ੇਅਰ ਕਰ ਦਿਓ ਮੇਰਾ ਨੰਬਰ, ਉਹ 'ਚ ਤੁਹਾਨੂੰ ਮਿਲ ਜਾਣਗੇ ਜੀ ਗੰਡੋਏ।
ਹੂੰ
ਸਾਡੇ ਕੋਲ ਆਸਟ੍ਰੇਲੀਅਨ ਗੰਡੋਏ ਨੇ ਜੀ।
ਠੀਕ ਹੈ।
ਹਾਂਜੀ
ਤੇ ਜਿਹੜੇ ਯੂਥ ਸਾਡਾ ਮਾਯੂਸ ਹੋ ਜਾਂਦਾ ਕਈ ਵਾਰੀ, ਜਾਂ ਫਿਰ ਕਈ ਵਾਰੀ ਕੀ ਹੁੰਦਾ ਕਿ ਬਾਹਰ ਜਾਣ ਨੂੰ ਚਾਹਵਨ ਤਾਂ ਅਸੀਂ ਹੈਗੇ ਆ, ਲੇਕਿਨ ਸਾਡੇ ਕੋਲ ਓਨਾ ਬਜਟ ਨਹੀਂ ਹੈ, ਤਾਂ ਉਹਨਾਂ ਨੂੰ ਕੀ ਮੈਸੇਜ ਦਵੋਗੇ?
ਹਾਂਜੀ ਜੀ ਜੀ ਹਾਂਜੀ
ਉਸ ਤੋਂ ਇਲਾਵਾ ਹੋਰ ਜਿਹੜੀ ਸਾਡੀ ਆਡੀਅੰਸ ਹੈ, ਜਿਹੜੇ ਤੁਹਾਡੇ ਇਸ ਕੰਮ ਨੂੰ ਲੈ ਕੇ ਬਹੁਤ ਪ੍ਰੇਰਿਤ ਹੋ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ ਜੀ। ਦੇਖੋ ਜੀ, ਗੱਲ ਹੈਗੀ ਹੈ ਯੂਥ ਦੀ, ਅਤੇ ਯੂਥ ਮਿਹਨਤ ਕਰੇ।
ਹੂੰ ਹੂੰ
ਮੈਂ ਨਹੀਂ ਕਹਿੰਦਾ ਕਿ ਵਰਮੀ ਕੰਪੋਸਟ ਵਿੱਚ ਹੀ, ਕਿਸੇ ਵੀ ਕੰਮ 'ਤੇ।
ਹੂੰ
ਦੇਖੋ ਹੁਣ ਹੋਣ ਲੱਗ ਗਿਆ ਕਿ ਫੋਰਨ ਤੋਂ ਮੁੜ ਮੁੜ ਕੇ ਆ ਕੇ ਪੰਜਾਬ 'ਚ ਲੋਕਾਂ ਨੇ ਖੇਤੀਬਾੜੀ ਸ਼ੁਰੂ ਕਰ ਲਈ ਹੈ।
ਹੂੰ
ਬਹੁਤ ਤਕੜੇ ਤਕੜੇ ਫਾਰਮ ਖੋਲ੍ਹੇ ਨੇ, ਗਾਵਾਂ ਮੱਝਾਂ ਦੇ ਖੋਲ੍ਹੇ ਨੇ, ਹੈ ਨਾ ਜੀ, ਔਰਗੈਨਿਕ ਸਬਜ਼ੀਆਂ ਦੇ ਖੋਲ੍ਹੇ ਨੇ, ਅਤੇ ਉਹ ਬਹੁਤ ਅੱਛੀ ਇਨਕਮ ਜਨਰੇਟ ਕਰਦੇ ਆ।
ਹੂੰ ਹੂੰ ਹੂੰ
ਜੇ ਹੁਣ ਦੇਖੋ ਮੈਂ ਇੱਥੇ ਹੀ ਲੱਖ ਡੇਢ ਲੱਖ ਰੁਪਇਆ ਮਹੀਨਾ ਕਮਾ ਲਾਂ, ਤਾਂ ਮੈਨੂੰ ਫਿਰ ਬਾਹਰ ਜਾਣ ਦੀ ਕੀ ਲੋੜ ਹੈ, ਹੈ ਨਾ ਜੀ?
ਹੂੰ ਕੀ ਲੋੜ ਹੈ, ਨਾਲੇ ਪਰਿਵਾਰ ਦੇ ਪਰਿਵਾਰ।
ਫੈ ਪਰਿਵਾਰ ਦੇ ਨਾਲ ਜੁੜੇ ਹੋਏ ਹੋ ਤੁਸੀਂ, ਦੁੱਖ ਸੁੱਖ 'ਚ ਸਾਂਝੀ ਹੋ, ਹੈ ਨਾ ਜੀ।
ਹੂੰ ਹੂੰ
ਆਪਣੀ ਮੇਰਾ ਮੇਨ ਇਹ ਵੀ ਹੈ ਜੀ ਕਿ ਤੁਸੀਂ ਆਪਣੀ ਧਰਤੀ ਵਾਸਤੇ ਕਰੋ ਕੁਛ, ਹੈ ਨਾ ਜੀ।
ਹੂੰ ਠੀਕ ਹੈ। ਹੂੰ
ਠੀਕ ਹੈ ਜੀ, ਔਰਗੈਨਿਕ ਵੱਲ ਜਾਓ। ਆਪਣੀਆਂ ਜੇ ਤੁਸੀਂ ਕੰਮ ਕਰਦੇ ਹੋ ਇਹ ਔਰਗੈਨਿਕ ਦਾ ਅਤੇ ਬਿਮਾਰੀਆਂ ਰਹਿਤ ਭੋਜਨ ਮੁਹੱਈਆ ਕਰਾਉਂਦੇ ਹੋ, ਆਪਣੇ ਨੇਸ਼ਨ ਵਾਸਤੇ ਕੰਮ ਕਰ ਰਹੇ ਹੋ, ਆਪਣੇ, ਹੈ ਨਾ ਜੀ, ਆਪਣੇ ਪੰਜਾਬ ਵਾਸਤੇ ਕੰਮ ਕਰ ਰਹੇ ਹੋ, ਅਤੇ ਇਹ ਤੋਂ ਵਧੀਆ ਕੋਈ ਗੱਲ ਨਹੀਂ ਹੈ।
ਹੂੰ ਹੂੰ ਇਹ ਤੋਂ ਵਧੀਆ ਹੋਰ ਕੋਈ ਗੱਲ ਹੀ ਨਹੀਂ।
ਗੱਲ ਬਿਲਕੁਲ ਬਿਲਕੁਲ, ਫਲ ਮਿਲ ਜਾਂਦਾ ਜੀ, ਵਲ ਮਿਲ।
ਮਿਹਨਤ ਕਰੋ, ਫਲ ਦੀ ਚਿੰਤਾ ਨਾ ਕਰੋ। ਇਹ ਬਿਜ਼ਨਸ ਨੂੰ ਅੱਗੇ ਵੀ ਲੈ ਕੇ ਜਾਓਗੇ ਤੁਸੀਂ?
ਦੇਖੋ ਜੀ, ਮੈਂ ਤਾਂ ਸੋਚ ਲਿਆ, ਹਾਂਜੀ, ਮੈਂ ਕਈ ਇੰਟਰਵਿਊ 'ਚ ਕਿਹਾ ਕਿ ਦੇਖੋ ਜੇ ਅੱਜ ਮੈਂ ਪੰਜਾਹ ਹਜ਼ਾਰ ਦੀ ਨੌਕਰੀ ਕਰਦਾ ਹੁੰਦਾ, ਠੀਕ ਹੈ ਜੀ, ਮੈਂ ਰਿਟਾਇਰ ਹੋ ਗਿਆ, ਠੀਕ ਹੈ, ਪ੍ਰਾਈਵੇਟ ਜੋਬ 'ਚ ਰਿਟਾਇਰਮੈਂਟ ਸਿਕਿਉਰ ਨਹੀਂ ਹੈ ਜੀ, ਠੀਕ ਹੈ ਜੀ।
ਬੱਚਿਆਂ ਦਾ ਇੰਟਰਸਟ ਹੈਗਾ? ਹਾਂ, ਰਾਈਟ, ਹਾਂ, ਹੂੰ
ਪੰਜਾਹ ਹਜ਼ਾਰ ਤੋਂ ਮੈਂ ਛੱਡ ਕੇ ਘਰੇ ਬਹਿ ਜਾਂਦਾ, ਮੇਰਾ ਬੇਟਾ ਚਲੋ ਉਸ ਸਟੇਜ 'ਤੇ ਆ ਜਾਂਦਾ ਕੰਮ ਕਰਨ ਦੇ ਸਟੇਜ 'ਤੇ, ਪਰ ਕੀ ਉਹ ਡੇਢ ਲੱਖ ਕਮਾ ਲੈਂਦਾ ਉਸ ਟਾਈਮ?
ਹੂੰ ਹੂੰ ਨਹੀਂ।
ਨਹੀਂ, ਉਹਨੂੰ ਸ਼ੁਰੂਆਤ ਕਰਨੀ ਪੈਂਦੀ, ਉਹ ਫਰੈਸ਼ਰ ਗਿਣਿਆ ਜਾਂਦਾ ਅਤੇ ਉਹ ਪੰਦਰਾਂ ਹਜ਼ਾਰ ਤੋਂ ਸ਼ੁਰੂ ਕਰੂਗਾ, ਠੀਕ ਹੈ ਜੀ।
ਹੂੰ ਹੂੰ ਬਿਲਕੁਲ, ਹੂੰ
ਬਟ ਜੇ ਹੁਣ ਮੈਂ ਇਹ ਕੰਮ ਛੱਡ ਕੇ ਆਪਣਾ ਕੰਮ ਰਿਟਾਇਰ ਹੋਊਂਗਾ ਤਾਂ ਨੈਚੁਰਲੀ ਇੱਕ ਸਾਊਂਡ ਇਨਕਮ ਹੋਊਗੀ, ਉਹ ਉੱਥੋਂ ਸ਼ੁਰੂ ਕਰੂਗਾ ਨਾ ਜੀ।
ਹੂੰ ਹੂੰ ਜਿਹੜੀ ਆਪਾਂ ਰਾਇਲਟੀ ਇਨਕਮ ਸੁਣਦੇ ਆ, ਉਹ ਹੋਣੀ ਸ਼ੁਰੂ ਹੋ ਜੂ।
ਹਾਂ, ਉਹ ਉੱਥੋਂ ਸ਼ੁਰੂ ਕਰੂਗਾ।
ਹੂੰ
ਜੇ ਸਪੋਜ਼ ਟੂ ਵੀ ਘੱਟੋ ਘੱਟ ਵੀ ਚੱਲੀਏ ਵੀ ਲੱਖ ਰੁਪਏ ਮੈਂ ਛੱਡ ਕੇ ਜਾ ਰਿਹਾ, ਤਾਂ ਉੱਥੋਂ ਸ਼ੁਰੂ ਕਰੂਗਾ ਨਾ ਜੀ, ਪੰਦਰਾਂ ਹਜ਼ਾਰ ਤੋਂ ਨਹੀਂ ਜੀ।
ਹੂੰ ਹੂੰ ਪੰਦਰਾਂ ਹਜ਼ਾਰ ਤੇ ਨਹੀਂ ਆਉਣ ਦੀ ਲੋੜ, ਠੀਕ ਹੈ।
ਅਤੇ ਫਿਰ ਮੈਂ ਇਹੀ ਸੋਚਿਆ ਹੋਇਆ, ਮੈਂ ਨਾ ਕੋਈ ਸਰਕਾਰੀ ਨੌਕਰੀ ਕਰਾਉਣੀ ਹੈ ਜੀ, ਨਾ ਪ੍ਰਾਈਵੇਟ।
ਹੂੰ
ਇਹਦਾ ਇੱਕ ਹੋਰ ਕਾਰਨ ਵੀ ਹੈ ਜੀ, ਫਾਈਨੈਂਸ ਤਾਂ ਠੀਕ ਹੈ, ਉਸ ਦੇ ਨਾਲ ਤੁਹਾਨੂੰ ਇੱਕ ਮਾਈਂਡਲੀ ਸੈਟਿਸਫੈਕਸ਼ਨ ਮਿਲਦੀ ਹੈ, ਇੱਕ ਦਿਮਾਗੀ ਸਕੂਨ ਮਿਲਦਾ ਹੈ ਕਿ ਤੁਸੀਂ ਦੇਸ਼ ਵਾਸਤੇ ਕੰਮ ਕਰ ਰਹੇ ਹੋ, ਆਪਣੀ ਧਰਤੀ ਵਾਸਤੇ ਕੰਮ ਕਰ ਰਹੇ ਹੋ ਅਤੇ ਲੋਕਾਂ ਨੂੰ ਸਹੀ ਰਾਹ ਵੱਲ ਜਾ ਰਹੇ ਹੋ।
ਹੂੰ ਹੂੰ ਇੰਸਪਾਇਰ ਕਰ ਰਹੇ ਹੋ ਨਾ, ਸਹੀ ਰਾਹ ਵੱਲ ਲੈ ਕੇ ਜਾ ਰਹੇ ਹੋ।
ਹਾਂ, ਜੈਵਿਕ ਖਾਦ, ਜੈਵਿਕ ਖਾਣੇ ਵੱਲ ਜਾ ਰਹੇ ਹੋ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ ਸਾਡੇ ਨਾਲ ਜੁੜਨ ਦੇ ਲਈ।
ਮਿਹਰਬਾਨੀ
ਬਾਕੀ ਜਿਹੜੇ ਲੋਕ ਤੁਹਾਡੇ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਇੱਕ ਵਾਰੀ ਆਪਣਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ।
ਜੀ। ਹਾਂਜੀ, ਮੇਰਾ ਕੰਟੈਕਟ ਨੰਬਰ ਹੈਗਾ ਜੀ double nine one four two five one three one three, and ਇੱਕ ਹੋਰ ਹੈ ਜੀ eight five six eight zero eight five six eight zero.
ਹੂੰ ਹੂੰ ਅੱਛਾ, ਇਹ ਮਾਰਕੀਟਿੰਗ ਕਿਵੇਂ ਹੁੰਦੀ ਹੈ? ਇਹ ਮਹਿਜ਼ ਇਹ ਬਹੁਤ ਜ਼ਿਆਦਾ ਜ਼ਰੂਰੀ ਸਵਾਲ ਹੈ, ਕਿਵੇਂ ਭੇਜਦੇ ਕਿਵੇਂ ਹੋ?
ਜੀ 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 ਜੀ। ਦੇਖੋ ਜੀ, ਮਾਰਕੀਟਿੰਗ ਜਿੰਨੇ ਵੀ ਮੇਰੇ ਕੋਲੋਂ ਟ੍ਰੇਨਿੰਗ ਲੈਣ ਆਉਂਦੇ ਨੇ ਜੀ, ਉਹ ਸਾਰੇ ਇੱਕੋ ਗੱਲ ਕਰਦੇ ਨੇ ਕਿ ਅਸੀਂ ਖਾਦ ਬਣਾ ਲਾਂਗੇ, ਬਟ ਸੇਲ ਕਿੱਥੇ ਕਰਾਂਗੇ?
ਹੂੰ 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 ਰਾਈਟ।
ਨਾਈਨਟੀ ਨਾਈਨ ਪਰਸੈਂਟ ਦਾ ਇਹੀ ਕੁਐਸਚਨ ਹੁੰਦਾ। ਬਟ ਮੈਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਬਣਾਓ, ਲੋਕੀ ਆਪ ਹੀ ਲੱਭ ਲੱਭ ਕੇ ਤੁਹਾਡੇ ਤੋਂ ਖਰੀਦਣਗੇ, ਠੀਕ ਹੈ ਜੀ।
ਹੂੰ ਹੂੰ ਠੀਕ ਹੈ।
ਇੰਨੀ ਡਿਮਾਂਡ ਹੈ ਆਉਣ ਵਾਲੇ ਟਾਈਮ 'ਚ, ਕਿਉਂਕਿ ਕੋਵਿਡ ਤੋਂ ਬਾਅਦ ਪੰਜਾਹ ਪਰਸੈਂਟ ਕੰਮ ਵਧਿਆ ਹੈ ਇਸ ਚੀਜ਼ ਦਾ।
ਹੂੰ ਹੂੰ
ਲੋਕ ਔਰਗੈਨਿਕ ਜੈਵਿਕ ਵ- ਖਾਦ ਵੱਲ ਚੱਲ ਗਏ ਨੇ ਜੀ।
ਜ਼ਿਆਦਾ ਤੁਰੇ ਨੇ, ਠੀਕ ਹੈ।
ਹਾਂਜੀ, ਖਾਣੇ ਵੱਲ ਜੈਵਿਕ, ਕਿਉਂਕਿ ਬਿਮਾਰੀਆਂ ਤੋਂ ਬਚਣਾ ਹੈ ਤਾਂ ਤੁਹਾਨੂੰ ਜਾਣਾ ਹੀ ਪਊਗਾ।
ਹੂੰ ਓਕੇ, ਤੇ ਤੁਹਾਡਾ ਇੱਥੇ ਲੋਕਲ ਏਰੀਆ 'ਚ ਪ੍ਰੋਪਰ ਚੱਲਦਾ ਬਿਜ਼ਨਸ?
ਹਾਂਜੀ, ਮੇਰਾ ਦੇਖੋ ਚੰਡੀਗੜ੍ਹ, ਮੋਹਾਲੀ ਅਤੇ ਖਰੜ ਵਿੱਚ ਮੇਰਾ ਕੰਮ ਬਹੁਤ ਵਧੀਆ ਏ ਅਤੇ ਲੋਕ ਜੁੜੇ ਹੋਏ ਨੇ ਅਤੇ ਉਹ ਪੰਜ ਪੰਜ ਸਾਲਾਂ ਤੋਂ ਜੁੜੇ ਹੋਏ ਨੇ ਜੀ, ਮੰਗਵਾਉਂਦੇ ਨੇ, ਕਿਉਂਕਿ ਕੁਆਲਿਟੀ ਦਓਗੇ ਅਤੇ ਕੁਆਂਟਿਟੀ ਦਓਗੇ, ਪੈਸੇ ਦੇਣ ਵਾਸਤੇ ਤਿਆਰ ਨੇ ਜੀ ਇੱਥੇ।
ਹੂੰ ਹੂੰ ਤੇ ਲੋਕੀ ਪੈਸੇ ਵੀ ਦੇਣਗੇ। ਹਾਂ, ਠੀਕ ਹੈ, ਕਿਉਂਕਿ ਸਿਹਤ ਤੋਂ ਉੱਪਰ ਕੁਝ ਨਹੀਂ ਹੈ ਨਾ।
ਅਤੇ ਹਾਂਜੀ, ਅਤੇ ਮਾਰਕੀਟਿੰਗ ਦੀ ਗੱਲ ਕਰੀਏ ਤਾਂ ਇਹ ਇਹ ਦੇਖੋ ਜੀ, ਸੇਲ ਪਹਿਲਾਂ ਤਾਂ ਤੁਸੀਂ ਆਪਣੇ ਏਰੀਏ 'ਚ ਸੇਲ ਕਰੋ, ਆਰਾਮ ਨਾਲ ਸੇਲ ਹੋ ਜਾਂਦੀ ਹੈ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਨਰਸਰੀਆਂ ਹੈਗੀਆਂ ਨੇ ਜੀ, ਔਰਗੈਨਿਕ ਫਾਰਮ ਹੈਗੇ ਨੇ, ਬਾਗਾਂ ਵਾਲੇ ਕਿਸਾਨ ਹੋ ਗਏ ਜਿਨ੍ਹਾਂ ਨੇ ਔਰਚਿਡ ਲਾਏ ਹੋਏ ਨੇ ਜੀ, ਉਹ ਚਾਹੇ ਅਮਰੂਦ ਦਾ ਜਾਂ ਸੰਤਰੇ ਦਾ, ਹੈ ਨਾ ਜੀ, ਬੈਲਟਾਂ ਨੇ, ਉਹ ਇਹ ਖਰੀਦ ਲੈਂਦੇ ਨੇ ਤੁਹਾਡੇ ਕੋਲੋਂ।
ਹੂੰ ਹੂੰ ਹੂੰ
ਹਾਂਜੀ, ਈਜ਼ੀਲੀ ਈਜ਼ੀਲੀ।
ਓਕੇ, ਈਜ਼ੀਲੀ ਤੁਹਾਡਾ ਵਿਕ ਵੀ ਜਾਂਦਾ ਹੈ, ਕੋਈ ਉਹ 'ਚ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ।
ਨਹੀਂ ਜੀ ਨਹੀਂ, ਸ਼ੁਕਰੀਆ ਜੀ, ਧੰਨਵਾਦ ਜੀ, ਧੰਨਵਾਦ।
thank you ਬਾਈ ਜੀ ਸਾਡੇ ਨਾਲ ਜੁੜਨ ਦੇ ਲਈ ਔਰ ਰੁਝੇਵੇਂ 'ਚ ਸਮਾਂ ਦੇ ਲਈ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਜੀ, thank you ਜੀ। ਸੋ ਅੱਜ ਬਾਈ ਜੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਔਰ ਇਹ ਬਹੁਤ ਅੱਛਾ ਕਨਸੈਪਟ ਹੈ। ਜੇਕਰ ਤੁਸੀਂ ਵੀ ਇਸ ਕਨਸੈਪਟ ਦਾ ਹਿੱਸਾ ਬਣਨਾ ਚਾਹੁੰਦੇ ਹੋ, ਜੁੜਨਾ ਚਾਹੁੰਦੇ ਹੋ, ਤਾਂ ਨੰਬਰ ਉਹਨਾਂ ਨੇ ਅਨਾਉਂਸ ਕਰ ਦਿੱਤਾ ਸੀ, ਬਾਕੀ ਅਸੀਂ ਇੱਕ ਵਾਰੀ ਫਿਰ ਤੋਂ ਨੰਬਰ ਫਲੈਸ਼ ਕਰ ਦਿੰਦੇ ਹਾਂ, ਤੁਸੀਂ ਜੁੜ ਸਕਦੇ ਹੋ। ਔਰ ਹੋਰ ਇੱਦਾਂ ਦੀਆਂ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਇਸ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ, ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।